ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਸ਼ਾਨਦਾਰ ਕਿਤਾਬ ਦੀ ਸਮਰੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ Think and Grow Rich, ਜਿਸ ਨੂੰ ਨੈਪੋਲੀਅਨ ਹਿੱਲ ਨੇ ਲਿਖਿਆ ਹੈ। ਲੇਖਕ ਨੇ ਇਹ ਯਾਤਰਾ ਉਸ ਸਮੇਂ ਸ਼ੁਰੂ ਕੀਤੀ ਜਦੋਂ ਉਹ ਇੱਕ ਛੋਟਾ ਬੱਚਾ ਸੀ। ਉਹਨਾਂ ਨੂੰ ਐਂਡਰੂ ਕਾਰਨੇਗੀ ਨੇ ਇੱਕ ਅਜਿਹਾ ਰਾਜ਼ ਦੱਸਿਆ ਜਿਸ ਦੀ ਬਦੌਲਤ ਕਈ ਅਮੀਰ ਲੋਕਾਂ ਨੇ ਆਪਣੀ ਕਿਸਮਤ ਖੁਦ ਲਿਖੀ। ਨੈਪੋਲੀਅਨ ਹਿੱਲ ਨੇ ਇਸ ਰਹੱਸੇ ਨੂੰ ਸਮਝਣ ਲਈ ਸਾਲਾਂ ਤੱਕ ਮਿਹਨਤ ਕੀਤੀ। ਆਖਰਕਾਰ ਉਹਨਾਂ ਨੂੰ ਸਮਝ ਆਇਆ ਕਿ ਸਫਲਤਾ ਕਿਸੇ ਵੀ ਪੇਸ਼ੇ ਜਾਂ ਕਰੀਅਰ ਵਿੱਚ ਮਿਲ ਸਕਦੀ ਹੈ। ਇੱਕ ਅਨਪੜ੍ਹ ਜਾਂ ਘੱਟ ਪੜ੍ਹਿਆ ਲਿਖਿਆ ਵਿਅਕਤੀ ਵੀ ਅਮੀਰ ਬਣ ਸਕਦਾ ਹੈ, ਜੇਕਰ ਉਹ ਸਹੀ ਤਰੀਕੇ ਨਾਲ ਉਮੀਦ, ਯਕੀਨ ਅਤੇ ਕਾਰਵਾਈ ਕਰਦਾ ਹੈ। ਲੇਖਕ ਇਹ ਸੀਕਰਟ ਆਪਣੇ ਪਾਠਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਸਨ ਤਾਂ ਜੋ ਉਹ ਵੀ ਆਪਣੇ ਅਮੀਰ ਬਣਨ ਦੇ ਸੁਪਨੇ ਨੂੰ ਹਕੀਕਤ ਵਿੱਚ ਬਦਲ ਸਕਣ। ਜਿਹੜੇ ਲੋਕ ਇਹ ਸਿੱਖਣ ਅਤੇ ਅਪਣਾਉਣ ਲਈ ਤਿਆਰ ਸਨ, ਉਹਨਾਂ ਨੇ ਸਫਲਤਾ ਹਾਸਲ ਕੀਤੀ। ਪਰ ਦੋਸਤੋ, ਇਹ ਐਵੇਂ ਹੀ ਨਹੀਂ ਹੋ ਜਾਂਦਾ। ਇਸ ਲਈ ਤੁਹਾਨੂੰ ਮਿਹਨਤ ਕਰਨੀ ਪਵੇਗੀ। ਇਸ ਕਿਤਾਬ ਵਿੱਚ ਤੁਸੀਂ ਜਾਣੋਗੇ ਕਿ ਸਫਲਤਾ ਹਾਸਲ ਕਰਨ ਲਈ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਦੋਂ ਸ਼ੁਰੂਆਤ ਕਰਨੀ ਹੈ ਅਤੇ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰਨਾ ਹੈ। ਹਰ ਅਧਿਆਇ ਵਿੱਚ ਨੈਪੋਲੀਅਨ ਹਿੱਲ ਨੇ ਕੁਝ ਖਾਸ ਸਟੈਪਸ ਦਿੱਤੇ ਹਨ, ਜਿਨ੍ਹਾਂ ਨੂੰ ਅਪਣਾ ਕੇ ਕੋਈ ਵੀ ਆਪਣੇ ਜੀਵਨ ਨੂੰ ਸਫਲ ਬਣਾ ਸਕਦਾ ਹੈ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਧਨ, ਆਦਰ, ਸਨਮਾਨ, ਵਿਅਕਤਿਤਵ, ਸਕੂਨ ਅਤੇ ਖੁਸ਼ੀ ਚਾਹੁੰਦੇ ਹੋ, ਤਾਂ ਅਮੀਰ ਲੋਕਾਂ ਦੇ ਤਜਰਬਿਆਂ ਤੋਂ ਸਿੱਖ ਸਕਦੇ ਹੋ। ਜਿਵੇਂ-ਜਿਵੇਂ ਤੁਸੀਂ ਇਨ ਸਟੈਪਸ ਨੂੰ ਫਾਲੋ ਕਰੋਗੇ, ਤੁਸੀਂ ਉਸ ਰਾਜ਼ ਦੇ ਹੋਰ ਨੇੜੇ ਪਹੁੰਚਦੇ ਜਾਓਗੇ। ਤਿਆਰ ਹੋ ਜਾਓ, ਕਿਉਂਕਿ ਤੁਹਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦਾ ਸੁਨਹਿਰੀ ਮੌਕਾ ਹੈ। ਨੈਪੋਲੀਅਨ ਹਿੱਲ ਸਾਨੂੰ ਇਸ ਰਾਜ਼ ਦਾ ਇੱਕ ਛੋਟਾ ਜਿਹਾ ਸੰਕੇਤ ਦਿੰਦੇ ਹਨ। ਹਰ ਤਰੱਕੀ ਅਤੇ ਧਨ ਦੌਲਤ ਦੀ ਸ਼ੁਰੂਆਤ ਇੱਕ ਆਈਡੀਆ ਤੋਂ ਹੁੰਦੀ ਹੈ ਅਤੇ ਉਸ ਆਈਡੀਆ ਦਾ ਸਭ ਤੋਂ ਪਹਿਲਾ ਕਦਮ ਹੁੰਦਾ ਹੈ ਇੱਛਾ। ਇੱਛਾ ਸਫਲਤਾ ਦੀ ਕੁੰਜੀ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਪੂਰੇ ਦਿਲੋਂ ਚਾਹੁੰਦੇ ਹੋ, ਤਾਂ ਉਹ ਹਕੀਕਤ ਬਣ ਕੇ ਤੁਹਾਡੇ ਸਾਹਮਣੇ ਆਉਂਦੀ ਹੈ। ਆਪਣੇ ਸੁਪਨਿਆਂ ਬਾਰੇ ਵਾਰ-ਵਾਰ ਸੋਚਣ ਨਾਲ ਤੁਸੀਂ ਉਹਨਾਂ ਨੂੰ ਹਾਸਲ ਕਰਨ ਦੇ ਤਰੀਕੇ ਖੋਜਣ ਲੱਗਦੇ ਹੋ। ਇੱਥੇ ਇੱਕ ਖਾਸ ਟਰਮ ਆਉਂਦੀ ਹੈ, ਮਨੀ ਕੌਂਸ਼ੀਅਸਨੈਸ। ਇਸ ਦਾ ਅਰਥ ਹੈ ਪੈਸੇ ਉੱਤੇ ਪੂਰਾ ਧਿਆਨ ਕੇਂਦਰਿਤ ਕਰਨਾ। ਜਦੋਂ ਤੁਹਾਡੇ ਮਨ ਵਿੱਚ ਬਹੁਤ ਸਾਰਾ ਪੈਸਾ ਕਮਾਉਣ ਦੀ ਤਰ ਇੱਛਾ ਹੁੰਦੀ ਹੈ, ਤਾਂ ਇਹ ਤੁਹਾਡੇ ਦਿਮਾਗ ਦੀ ਇੱਕ ਵਿਸ਼ੇਸ਼ ਸਥਿਤੀ ਬਣ ਜਾਂਦੀ ਹੈ, ਜਿੱਥੇ ਤੁਸੀਂ ਖੁਦ ਨੂੰ ਪਹਿਲਾਂ ਹੀ ਅਮੀਰ ਮਹਿਸੂਸ ਕਰਨ ਲੱਗਦੇ ਹੋ। ਜਦੋਂ ਤੁਸੀਂ ਮਨੀ ਕੌਂਸ਼ੀਅਸ ਬਣਦੇ ਹੋ, ਤਾਂ ਪੈਸਾ ਕਮਾਉਣ ਦੇ ਮੌਕੇ ਖੁਦ ਬਖੁਦ ਤੁਹਾਡੇ ਵੱਲ ਆਉਣ ਲੱਗਦੇ ਹਨ। 6 ਕਦਮ ਜਿਹੜੇ ਤੁਹਾਨੂੰ ਪੱਕਾ ਮਨੀ ਕੌਂਸ਼ੀਅਸ ਬਣਾ ਦਿੰਦੇ ਹਨ। ਪਹਿਲਾ ਕਦਮ, ਸਪਸ਼ਟ ਨਿਰਧਾਰਨ। ਤੁਸੀਂ ਕਿੰਨਾ ਧਨ ਕਮਾਉਣਾ ਚਾਹੁੰਦੇ ਹੋ, ਇਹ ਸਾਫ਼-ਸਾਫ਼ ਤੈਅ ਕਰੋ। ਇਹ ਕਹਿਣਾ ਕਿ ਮੈਂ ਬਹੁਤ ਪੈਸਾ ਚਾਹੁੰਦਾ ਹਾਂ ਕਾਫੀ ਨਹੀਂ ਹੋਵੇਗਾ। ਤੁਹਾਨੂੰ ਇੱਕ ਨਿਸ਼ਚਿਤ ਰਕਮ ਸੋਚਣੀ ਪਵੇਗੀ ਤਾਂ ਜੋ ਤੁਹਾਡਾ ਸੁਪਨਾ ਹਕੀਕਤ ਬਣ ਸਕੇ। ਦੂਜਾ ਕਦਮ ਇਹ ਹੈ ਕਿ ਤੁਸੀਂ ਇਹ ਤੈਅ ਕਰੋ ਕਿ ਉਹਨਾਂ ਪੈਸਿਆਂ ਨੂੰ ਕਮਾਉਣ ਲਈ ਤੁਸੀਂ ਕੀ ਕਰ ਸਕਦੇ ਹੋ, ਕਿਉਂਕਿ ਮੁਫਤ ਵਿੱਚ ਤਾਂ ਕੁਝ ਵੀ ਨਹੀਂ ਮਿਲਦਾ। ਤੀਜਾ ਕਦਮ ਇਹ ਹੈ ਕਿ ਉਹ ਤਰੀਕ ਤੈਅ ਕਰੋ ਜਿਸ ਤੱਕ ਤੁਸੀਂ ਆਪਣੀ ਨਿਸ਼ਚਿਤ ਕੀਤੀ ਰਕਮ ਹਾਸਲ ਕਰ ਲਵੋਗੇ।
ਚੌਥਾ ਕਦਮ ਇੱਕ ਪਲਾਨ ਬਣਾਉਣ ਦਾ ਹੈ, ਜਿਸ ਰਾਹੀਂ ਤੁਸੀਂ ਉਹ ਪੈਸੇ ਕਮਾ ਸਕੋ ਅਤੇ ਫਿਰ ਬਿਨਾਂ ਕਿਸੇ ਝਿਜਕ ਦੇ ਉਸ ਤੇ ਤੁਰੰਤ ਕੰਮ ਸ਼ੁਰੂ ਕਰ ਦਿਓ। ਪੰਜਵਾਂ ਕਦਮ ਇਹ ਹੈ ਕਿ ਆਪਣੇ ਪੂਰੇ ਪਲਾਨ ਨੂੰ ਕਿਤੇ ਲਿਖ ਲਵੋ, ਤੁਹਾਨੂੰ ਕਿੰਨੀ ਰਕਮ ਚਾਹੀਦੀ ਹੈ, ਕਦ ਤੱਕ ਚਾਹੀਦੀ ਹੈ ਅਤੇ ਤੁਸੀਂ ਉਹ ਕਿਵੇਂ ਕਮਾਉਣ ਵਾਲੇ ਹੋ। ਇਹ ਸਾਰਾ ਕੁਝ ਕਾਗਜ਼ ਤੇ ਉਤਾਰਨਾ ਬਹੁਤ ਜ਼ਰੂਰੀ ਹੈ। ਅਖੀਰਲਾ ਛੇਵਾਂ ਕਦਮ ਇਹ ਹੈ ਕਿ ਤੁਸੀਂ ਆਪਣੇ ਇਸ ਸਟੇਟਮੈਂਟ ਨੂੰ ਦਿਨ ਵਿੱਚ ਦੋ ਵਾਰੀ ਉੱਚੀ ਆਵਾਜ਼ ਵਿੱਚ ਪੜ੍ਹੋ ਅਤੇ ਮਹਿਸੂਸ ਕਰੋ। ਜੇਕਰ ਤੁਹਾਡੇ ਅੰਦਰ ਅਮੀਰ ਬਣਨ ਦੀ ਸੱਚੀ ਇੱਛਾ ਹੈ, ਤਾਂ ਇਹਨਾਂ ਸਟੈਪਸ ਨੂੰ ਫਾਲੋ ਕਰਨਾ ਤੁਹਾਡੇ ਲਈ ਮੁਸ਼ਕਿਲ ਨਹੀਂ ਹੋਵੇਗਾ। ਇਸ ਤਰੀਕੇ ਨਾਲ ਹੌਲੀ-ਹੌਲੀ ਤੁਸੀਂ ਮਹਿਸੂਸ ਕਰੋਗੇ ਕਿ ਤੁਸੀਂ ਮਨੀ ਕੌਸ਼ੀਅਸ ਬਣ ਰਹੇ ਹੋ। ਇਸ ਨੂੰ ਰੋਜ਼-ਰੋਜ਼ ਦੁਹਰਾਉਂਦੇ ਰਹੋ ਤੇ ਤੁਸੀਂ ਦੇਖੋਗੇ ਕਿ ਜਲਦੀ ਹੀ ਤੁਹਾਡੇ ਕੋਲ ਉਹ ਪੈਸਾ ਆ ਜਾਵੇਗਾ ਜਿਸ ਬਾਰੇ ਤੁਸੀਂ ਸੋਚਿਆ ਸੀ। ਯਾਦ ਰੱਖੋ, ਹਰ ਵੱਡੀ ਉਪਲਬਧੀ ਦੇ ਪਿੱਛੇ ਇੱਕ ਵੱਡਾ ਸੁਪਨਾ ਹੁੰਦਾ ਹੈ। ਯੂਨੀਵਰਸ ਵਿੱਚ ਇੱਕ ਅਜਿਹੀ ਸ਼ਕਤੀ ਹੈ ਜੋ ਸਾਨੂੰ ਉਹਨਾਂ ਚੀਜ਼ਾਂ ਦੇ ਨੇੜੇ ਲੈ ਜਾਂਦੀ ਹੈ ਜਿਨ੍ਹਾਂ ਤੇ ਅਸੀਂ ਯਕੀਨ ਕਰਦੇ ਹਾਂ। ਜਦੋਂ ਅਸੀਂ ਸਕਾਰਾਤਮਕ ਸੋਚਦੇ ਹਾਂ ਤਾਂ ਚੰਗੀਆਂ ਚੀਜ਼ਾਂ ਆਪਣੇ ਆਪ ਹੋਣ ਲੱਗਦੀਆਂ ਹਨ, ਪਰ ਨਕਾਰਾਤਮਕ ਸੋਚ ਸਾਨੂੰ ਬੁਰੀ ਹਾਲਤਾਂ ਵਿੱਚ ਫਸਾ ਦਿੰਦੀ ਹੈ। ਅਸਲ ਵਿੱਚ ਨਸੀਬ ਖਰਾਬ ਹੋਣਾ ਜਾਂ ਬੈਡ ਲੱਕ ਜਿਹੀ ਕੋਈ ਚੀਜ਼ ਹੋਣੀ ਹੀ ਨਹੀਂ, ਇਹ ਸਭ ਸਾਡੇ ਯਕੀਨ ਤੇ ਨਿਰਭਰ ਕਰਦਾ ਹੈ। ਕੁਝ ਲੋਕ ਬਿਨਾਂ ਕਿਸੇ ਕਾਰਨ ਦੇ ਆਪਣੇ ਆਪ ਨੂੰ ਬਦਨਸੀਬ ਮੰਨ ਲੈਂਦੇ ਹਨ ਤੇ ਕੁਝ ਹਰ ਸਮੇਂ ਆਪਣੇ ਆਪ ਨੂੰ ਗਰੀਬ ਹੀ ਸਮਝਦੇ ਰਹਿੰਦੇ ਹਨ। ਜੇਕਰ ਸਾਨੂੰ ਇਹ ਯਕੀਨ ਹੋ ਜਾਵੇ ਕਿ ਸਾਡੇ ਹਾਲਾਤ ਕਦੇ ਨਹੀਂ ਬਦਲ ਸਕਦੇ, ਤਾਂ ਇਹ ਸਿਰਫ ਇਸ ਗੱਲ ਦੀ ਨਿਸ਼ਾਨੀ ਹੈ ਕਿ ਅਸੀਂ ਆਪਣੀ ਹੀ ਬਦਕਿਸਮਤੀ ਦੀ ਕਹਾਣੀ ਲਿਖ ਰਹੇ ਹਾਂ। ਜਿਵੇਂ ਅਸੀਂ ਆਪਣੇ ਦਿਮਾਗ ਨੂੰ ਬਣਾਵਾਂਗੇ, ਠੀਕ ਉਹੋ ਜਿਹਾ ਅਸੀਂ ਅਸਲ ਜ਼ਿੰਦਗੀ ਵਿੱਚ ਵੇਖਾਂਗੇ। ਜੇਕਰ ਤੁਸੀਂ ਆਪਣੇ ਮਨ ਵਿੱਚ ਡਰ ਅਤੇ ਸ਼ੱਕ ਬਿਠਾ ਲਿਆ, ਤਾਂ ਤੁਸੀਂ ਹਮੇਸ਼ਾ ਡਰਦੇ ਰਹੋਗੇ ਅਤੇ ਆਪਣੇ ਆਪ ਤੇ ਭਰੋਸਾ ਨਹੀਂ ਕਰ ਪਾਵੋਗੇ। ਇਸ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਇੱਕ ਘੇਰੇ ਵਿੱਚ ਬੰਨ੍ਹ ਲੈਂਦੇ ਹੋ ਜਿਸ ਵਿੱਚੋਂ ਬਾਹਰ ਆਉਣਾ ਮੁਸ਼ਕਿਲ ਹੋ ਜਾਂਦਾ ਹੈ। ਮਨੀ ਕੌਸ਼ੀਅਸ ਬਣਨ ਲਈ ਆਪਣੇ ਆਪ ਤੇ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਯਾਦ ਰੱਖੋ, ਹਰ ਪਲ ਆਪਣੇ ਆਪ ਨੂੰ ਅਮੀਰ ਮਹਿਸੂਸ ਕਰੋ। ਵਿਸ਼ਵਾਸ ਰੱਖੋ ਕਿ ਇੱਕ ਦਿਨ ਤੁਸੀਂ ਬੇਅੰਤ ਪੈਸਾ ਕਮਾਓਗੇ। ਜਿਨ੍ਹਾਂ ਲੋਕਾਂ ਦੀ ਸੋਚ ਹਮੇਸ਼ਾ ਇਹੀ ਰਹਿੰਦੀ ਹੈ ਕਿ ਅਸੀਂ ਤਾਂ ਗਰੀਬ ਹਾਂ, ਉਹ ਅਮੀਰ ਬਣ ਹੀ ਨਹੀਂ ਸਕਦੇ। ਅਸੀਂ ਠੀਕ ਉਹੀ ਬਣਦੇ ਹਾਂ ਜਿਹੜਾ ਅਸੀਂ ਸੋਚਦੇ ਹਾਂ। ਜੇਕਰ ਅਸੀਂ ਆਪਣੇ ਦਿਮਾਗ ਵਿੱਚ ਨਕਾਰਾਤਮਕ ਵਿਚਾਰ ਭਰ ਲਏ, ਤਾਂ ਉਹੀ ਸਾਡੀ ਹਕੀਕਤ ਬਣ ਜਾਣਗੇ। ਹੁਣ ਇਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਗਰੀਬੀ ਚੁਣਦੇ ਹੋ ਜਾਂ ਅਮੀਰੀ। ਜਦੋਂ ਤੁਸੀਂ ਇੱਕ ਵਾਰੀ ਆਪਣੇ ਮਨ ਵਿੱਚ ਅਮੀਰ ਬਣਨ ਦਾ ਫੈਸਲਾ ਪੱਕਾ ਕਰ ਲਵੋਗੇ, ਤਾਂ ਤੁਹਾਡਾ ਵਿਸ਼ਵਾਸ ਤੁਹਾਡੇ ਸਾਹਮਣੇ ਆਉਣ ਵਾਲੀਆਂ ਹਰ ਰੁਕਾਵਟ ਨੂੰ ਹਟਾ ਦੇਵੇਗਾ ਅਤੇ ਤੁਹਾਨੂੰ ਸਫਲਤਾ ਵੱਲ ਲੈ ਜਾਵੇਗਾ। ਸਟੈਪ 3, ਆਟੋ ਸੁਜੈਸ਼ਨ। ਸਾਡਾ ਅਵਚੇਤਨ ਮਨ ਇੱਕ ਉਪਜਾਊ ਜ਼ਮੀਨ ਵਾਂਗ ਹੁੰਦਾ ਹੈ। ਜੇਕਰ ਅਸੀਂ ਇਸ ਵਿੱਚ ਚੰਗੇ ਬੀਜ ਨਹੀਂ ਬੀਜਾਂਗੇ, ਤਾਂ ਇੱਥੇ ਘਾਹ-ਫੂਸ ਹੀ ਉੱਗੇਗਾ। ਇਸ ਕਰਕੇ ਸਾਨੂੰ ਆਟੋ ਸੁਜੈਸ਼ਨ ਦਾ ਅਭਿਆਸ ਕਰਨਾ ਪਵੇਗਾ ਤਾਂ ਜੋ ਸਾਡੇ ਦਿਮਾਗ ਵਿੱਚ ਬੇਕਾਰ ਦੀਆਂ ਗੱਲਾਂ ਭਰਨ ਦੀ ਬਜਾਏ ਵਧੀਆ ਅਤੇ ਸਕਾਰਾਤਮਕ ਵਿਚਾਰ ਆਉਣ। ਸਾਨੂੰ ਇਹ ਸਮਝਣਾ ਹੋਵੇਗਾ ਕਿ ਅਸੀਂ ਆਪਣੇ ਅਵਚੇਤਨ ਮਨ ਵਿੱਚ ਆਉਣ ਵਾਲੇ ਵਿਚਾਰਾਂ ਦੀ ਚੋਣ ਆਪ ਕਰ ਸਕਦੇ ਹਾਂ। ਇਹ ਅਵਚੇਤਨ ਮਨ ਸਾਡੀ ਸੋਚ ਨੂੰ ਹਕੀਕਤ ਵਿੱਚ ਬਦਲ ਦਿੰਦਾ ਹੈ, ਪਰ ਇਹ ਤਦ ਹੀ ਸੰਭਵ ਹੈ ਜਦੋਂ ਅਸੀਂ ਆਟੋ ਸੁਜੈਸ਼ਨ ਦੇ ਜ਼ਰੀਏ ਇਸ ਤੱਕ ਪਹੁੰਚੀਏ। ਇਸ ਕਰਕੇ ਹਮੇਸ਼ਾ ਆਪਣੇ ਦਿਮਾਗ ਨੂੰ ਸਕਾਰਾਤਮਕ ਵਿਚਾਰਾਂ ਨਾਲ ਭਰੋ।
ਜਦੋਂ ਅਸੀਂ ਆਪਣੇ ਦਿਮਾਗ ਨੂੰ ਕੰਟਰੋਲ ਨਹੀਂ ਕਰਦੇ, ਤਦ ਹੀ ਅਸੀਂ ਹਾਰ ਜਾਂਦੇ ਹਾਂ। ਹਰ ਰੋਜ਼ ਇਹ ਦੁਹਰਾਓ ਕਿ ਤੁਸੀਂ ਕੀ ਚਾਹੁੰਦੇ ਹੋ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ, ਤਾਂ ਇਸ ਲਈ ਪੂਰੀ ਤਰ੍ਹਾਂ ਤਿਆਰ ਰਹੋ ਅਤੇ ਇਸ ਨੂੰ ਆਪਣੀ ਆਦਤ ਬਣਾ ਲਵੋ। ਇੱਕ ਦਿਨ ਇਹ ਆਦਤ ਤੁਹਾਨੂੰ ਅਜਿਹੇ ਮੌਕੇ ਦਿਵਾਏਗੀ ਜਿਸ ਨਾਲ ਤੁਹਾਡੀ ਸਫਲਤਾ ਇੱਕ ਹਕੀਕਤ ਬਣ ਜਾਵੇਗੀ। ਅੱਜ ਤੋਂ ਹੀ ਆਪਣੇ ਆਪ ਨੂੰ ਇੱਕ ਅਮੀਰ ਅਤੇ ਸਫਲ ਇਨਸਾਨ ਮੰਨਣਾ ਸ਼ੁਰੂ ਕਰੋ। ਇਸ ਦੀ ਅਭਿਆਸ ਕਰਦੇ ਰਹੋ ਤਾਂ ਕਿ ਤੁਹਾਡਾ ਪਲਾਨ ਤੁਹਾਡੇ ਸਾਹਮਣੇ ਆਪ ਆਉਣ ਲੱਗੇ। ਸਾਨੂੰ ਆਪਣੇ ਅਵਚੇਤਨ ਮਨ ਨੂੰ ਇੰਜ ਤਿਆਰ ਕਰਨਾ ਹੈ ਕਿ ਇਹ ਸਾਡੀ ਸੋਚ ਨੂੰ ਹਕੀਕਤ ਵਿੱਚ ਬਦਲ ਦੇ। ਉਦਾਹਰਨ ਵਜੋਂ, ਹੈਨਰੀ ਫੋਰਡ ਨੇ ਜ਼ਿਆਦਾ ਪੜ੍ਹਾਈ ਨਹੀਂ ਕੀਤੀ ਸੀ, ਪਰ ਉਹ ਆਟੋਮੋਬਾਈਲ ਇੰਡਸਟਰੀ ਬਾਰੇ ਵਧੀਆ ਗਿਆਨ ਰੱਖਦੇ ਸਨ। ਜਦੋਂ ਇੱਕ ਅਖਬਾਰ ਨੇ ਉਹਨਾਂ ਨੂੰ ਅਨਪੜ੍ਹ ਦੱਸਿਆ, ਤਾਂ ਉਹਨਾਂ ਨੂੰ ਅਦਾਲਤ ਵਿੱਚ ਬੁਲਾਇਆ ਗਿਆ ਅਤੇ ਉਹਨਾਂ ਤੇ ਤਿੱਖੇ ਪ੍ਰਸ਼ਨ ਕੀਤੇ ਗਏ। ਉਹਨਾਂ ਨੇ ਹਿੰਮਤ ਨਾ ਹਾਰੀ ਅਤੇ ਉਹਨਾਂ ਦਾ ਜਵਾਬ ਸੀ, "ਮੈਂ ਆਪਣੇ ਐਡਮਿਨ ਨੂੰ ਬੁਲਾ ਕੇ ਤੁਹਾਡੇ ਹਰ ਸਵਾਲ ਦਾ ਜਵਾਬ ਦਿਵਾ ਸਕਦਾ ਹਾਂ। ਮੈਨੂੰ ਹਰ ਚੀਜ਼ ਦਾ ਗਿਆਨ ਆਪਣੇ ਦਿਮਾਗ ਵਿੱਚ ਭਰਨ ਦੀ ਲੋੜ ਨਹੀਂ।" ਇਹ ਜਵਾਬ ਸੁਣ ਕੇ ਅਦਾਲਤ ਵਿੱਚ ਸਭ ਹੈਰਾਨ ਰਹਿ ਗਏ। ਪਰ ਫੋਰਡ ਨੂੰ ਆਪਣੇ ਕੰਮ ਬਾਰੇ ਜੋ ਜਾਣਕਾਰੀ ਲੋੜੀਂਦੀ ਸੀ, ਉਹ ਉਹਨਾਂ ਕੋਲ ਸੀ ਅਤੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦਾ ਲਕਸ਼ ਕੀ ਹੈ। ਇਸ ਕਰਕੇ ਜੇਕਰ ਕੋਈ ਬਹੁਤ ਵੱਡਾ ਪੜ੍ਹਿਆ ਲਿਖਿਆ ਨਹੀਂ ਵੀ ਹੁੰਦਾ, ਤਾਂ ਵੀ ਉਹ ਆਪਣੇ ਵਿਸ਼ੇਸ਼ ਹੁਨਰ ਅਤੇ ਗਿਆਨ ਦੀ ਬਦੌਲਤ ਸਫਲ ਹੋ ਸਕਦਾ ਹੈ। ਇਹ ਲਾਜ਼ਮੀ ਨਹੀਂ ਕਿ ਸਿਰਫ ਜਨਰਲ ਨੌਲੇਜ ਜਾਂ ਸਕੂਲੀ ਪੜ੍ਹਾਈ ਹੀ ਸਾਨੂੰ ਅੱਗੇ ਲੈ ਜਾ ਸਕਦੀ ਹੈ। ਜੇਕਰ ਸਾਨੂੰ ਕਿਸੇ ਖਾਸ ਚੀਜ਼ ਵਿੱਚ ਦਿਲਚਸਪੀ ਹੈ, ਤਾਂ ਅਸੀਂ ਉਸ ਬਾਰੇ ਕੋਈ ਕੋਰਸ ਕਰ ਸਕਦੇ ਹਾਂ ਜਾਂ ਕਿਸੇ ਤਰ੍ਹਾਂ ਦੀ ਟ੍ਰੇਨਿੰਗ ਲੈ ਸਕਦੇ ਹਾਂ। ਸਿੱਖਣਾ ਹਮੇਸ਼ਾ ਸੰਭਵ ਹੁੰਦਾ ਹੈ, ਇਹ ਕੇਵਲ ਸਕੂਲ ਤੱਕ ਹੀ ਸੀਮਿਤ ਨਹੀਂ। ਅਸੀਂ ਕਿਸੇ ਵੀ ਉਮਰ ਵਿੱਚ, ਕਿਸੇ ਵੀ ਹਾਲਤ ਵਿੱਚ ਨਵਾਂ ਸਿੱਖ ਸਕਦੇ ਹਾਂ, ਭਾਵੇਂ ਸਾਡੀਆਂ ਜ਼ਿੰਮੇਵਾਰੀਆਂ ਕਿੰਨੀਆਂ ਵੀ ਹੋਣ। ਅਸੀਂ ਆਪਣੇ ਹੁਨਰ ਨੂੰ ਵਿਕਸਿਤ ਕਰਨ ਲਈ ਹਮੇਸ਼ਾ ਸਮਾਂ ਕੱਢ ਸਕਦੇ ਹਾਂ। ਵਿਸ਼ੇਸ਼ ਗਿਆਨ ਹੋਣਾ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਸਾਨੂੰ ਆਪਣੇ ਭਵਿੱਖ ਦੀ ਦਿਸ਼ਾ ਦਿੰਦਾ ਹੈ। ਇਸ ਲਈ ਜੇਕਰ ਤੁਸੀਂ ਆਪਣੇ ਜੀਵਨ ਵਿੱਚ ਸਫਲਤਾ ਚਾਹੁੰਦੇ ਹੋ, ਤਾਂ ਆਪਣੇ ਦਿਮਾਗ ਨੂੰ ਸਕਾਰਾਤਮਕ ਅਤੇ ਅਮੀਰ ਬਣਾਉਣ ਵਾਲੇ ਵਿਚਾਰਾਂ ਨਾਲ ਭਰੋ। ਆਪਣੇ ਹੁਨਰ ਨੂੰ ਨਿਖਾਰਨਾ ਬਹੁਤ ਜ਼ਰੂਰੀ ਹੈ। ਕਿਸੇ ਵੀ ਕੰਪਨੀ ਵਿੱਚ ਨੌਕਰੀ ਹਾਸਲ ਕਰਨ ਲਈ ਸਿਰਫ ਤੁਹਾਡੀਆਂ ਤਕਨੀਕੀ ਯੋਗਤਾਵਾਂ ਹੀ ਨਹੀਂ, ਬਲਕਿ ਤੁਹਾਡੀ ਸ਼ਖਸੀਅਤ ਵੀ ਬਹੁਤ ਮਹੱਤਵਪੂਰਨ ਹੁੰਦੀ ਹੈ। ਤੁਹਾਡਾ ਰਵੱਈਆ, ਦੂਜਿਆਂ ਨਾਲ ਪੇਸ਼ ਆਉਣ ਦਾ ਢੰਗ ਅਤੇ ਕਿਸੇ ਵੀ ਹਾਲਾਤ ਨੂੰ ਸੰਭਾਲਣ ਦੀ ਸਮਰੱਥਾ, ਇਹ ਸਭ ਤੁਹਾਡੀ ਵਿਅਕਤੀਗਤ ਪਹਿਚਾਣ ਦਾ ਹਿੱਸਾ ਹੁੰਦੇ ਹਨ। ਚਾਹੇ ਕੋਈ ਇਨਸਾਨ ਜ਼ਿਆਦਾ ਪੜ੍ਹਿਆ ਲਿਖਿਆ ਨਾ ਹੋ, ਪਰ ਜੇਕਰ ਉਸ ਵਿੱਚ ਕੋਈ ਵੱਡਾ ਉਦੇਸ਼ ਅਤੇ ਸਕਾਰਾਤਮਕ ਵਿਅਕਤੀਗਤ ਵਿਅਕਤਿਤਵ ਹੈ, ਤਾਂ ਉਹ ਜ਼ਰੂਰ ਸਫਲ ਹੋਵੇਗਾ। ਯਾਦ ਰੱਖੋ, ਜੋ ਵਿਅਕਤੀ ਸਿਰਫ ਸਕੂਲੀ ਪੜ੍ਹਾਈ ਨੂੰ ਹੀ ਸਭ ਕੁਝ ਸਮਝ ਲੈਂਦਾ ਹੈ ਅਤੇ ਨਵਾਂ ਸਿੱਖਣਾ ਬੰਦ ਕਰ ਦਿੰਦਾ ਹੈ, ਉਹ ਆਪਣੇ ਆਪ ਨੂੰ ਸੀਮਿਤ ਕਰ ਲੈਂਦਾ ਹੈ। ਹੋ ਸਕਦਾ ਹੈ ਕਿ ਉਹ ਕਿਸੇ ਹੱਦ ਤੱਕ ਪਹੁੰਚ ਜਾਵੇ, ਪਰ ਅਸਲ ਸਫਲਤਾ ਤਾਂ ਤਦ ਹੀ ਮਿਲਦੀ ਹੈ ਜਦੋਂ ਅਸੀਂ ਲਗਾਤਾਰ ਨਵਾਂ ਸਿੱਖਦੇ ਰਹਿੰਦੇ ਹਾਂ। ਹੌਸਲੇ ਅਤੇ ਨਵੇਂ ਵਿਚਾਰਾਂ ਦੇ ਬਗੈਰ ਵੱਡੀਆਂ ਕਾਮਯਾਬੀਆਂ ਨਹੀਂ ਮਿਲਦੀਆਂ।
ਇਹ ਬਹੁਤ ਪੁਰਾਣੀ ਗੱਲ ਹੈ। ਇੱਕ ਬਜ਼ੁਰਗ ਦੇਸੀ ਡਾਕਟਰ ਇੱਕ ਕੇਮਿਸਟ ਦੀ ਦੁਕਾਨ ਤੇ ਗਿਆ ਅਤੇ ਉੱਥੇ ਖੜੇ ਨੌਜਵਾਨ ਕਰਮਚਾਰੀ ਨੂੰ ਕਿਹਾ ਕਿ ਉਸ ਦੀ ਪੁਰਾਣੀ ਕੇਟਲ ਅਤੇ ਲੱਕੜ ਦਾ ਪੈਡਲ ਹੁਣ ਬੇਕਾਰ ਹੋ ਗਿਆ ਹੈ। ਉਸ ਨੌਜਵਾਨ ਨੇ ਉਸ ਨੂੰ ਨਵੀਂ ਕੇਟਲ ਅਤੇ ਪੈਡਲ ਦੇ ਦਿੱਤਾ, ਜਿਸ ਲਈ ਉਸ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਖਰਚ ਕਰ ਦਿੱਤੀ। ਉਸ ਡਾਕਟਰ ਨੇ ਉਸ ਨੂੰ ਇੱਕ ਛੋਟੇ ਕਾਗਜ਼ ਦਾ ਟੁਕੜਾ ਦਿੱਤਾ, ਜਿਸ ਤੇ ਇੱਕ ਖਾਸ ਫਾਰਮੂਲਾ ਲਿਖਿਆ ਹੋਇਆ ਸੀ। ਡਾਕਟਰ ਉੱਥੇ ਤੋਂ ਚਲਾ ਗਿਆ, ਪਰ ਉਹ ਨੌਜਵਾਨ ਕਰਮਚਾਰੀ ਉਸ ਕਾਗਜ਼ ਤੇ ਲਿਖੇ ਗੁਪਤ ਫਾਰਮੂਲੇ ਤੇ ਵਿਸ਼ਵਾਸ ਕਰਦਾ ਰਿਹਾ। ਉਸ ਨੇ ਆਪਣੀ ਪੂਰੀ ਕਮਾਈ ਇਸ ਫਾਰਮੂਲੇ ਤੇ ਲਗਾ ਦਿੱਤੀ। ਉਸ ਨੇ ਉਹ ਫਾਰਮੂਲਾ ਕੇਟਲ ਵਿੱਚ ਪਾਇਆ ਤੇ ਇੱਕ ਵਿਲੱਖਣ ਡਰਿੰਕ ਤਿਆਰ ਕੀਤਾ। ਇਹੀ ਉਹ ਡਰਿੰਕ ਸੀ ਜੋ ਬਾਅਦ ਵਿੱਚ ਕੋਕਾ ਕੋਲਾ ਬਣਿਆ ਅਤੇ ਜਿਸ ਨੇ ਲੱਖਾਂ ਲੋਕਾਂ ਨੂੰ ਰੋਜ਼ਗਾਰ ਦਿੱਤਾ। ਉਹ ਨੌਜਵਾਨ ਸੀ ਆਸਾ ਕੈਂਡਲਰ। ਪਰ ਇਸ ਵੱਡੀ ਕਾਮਯਾਬੀ ਦਾ ਅਸਲੀ ਕਾਰਨ ਉਹ ਕਾਗਜ਼ ਦਾ ਟੁਕੜਾ ਨਹੀਂ, ਬਲਕਿ ਉਸ ਦੀ ਇਮੇਜਿਨੇਸ਼ਨ ਸੀ। ਉਸ ਦੇ ਮਨ ਵਿੱਚ ਆਈ ਇੱਕ ਨਵੀਂ ਸੋਚ ਨੇ ਉਸ ਨੂੰ ਇਤਿਹਾਸ ਵਿੱਚ ਸੁਨਹਿਰੀ ਪੰਨਿਆਂ ਤੇ ਲਿਖ ਦਿੱਤਾ। ਆਪਣੀਆਂ ਇੱਛਾਵਾਂ ਨੂੰ ਹਕੀਕਤ ਬਣਾਉਣ ਲਈ ਇਮੇਜਿਨੇਸ਼ਨ ਦਾ ਉਪਯੋਗ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੀ ਉਹ ਤਾਕਤ ਹੈ ਜੋ ਸੁਪਨਿਆਂ ਨੂੰ ਸੱਚ ਕਰ ਸਕਦੀ ਹੈ। ਜੋ ਚੀਜ਼ ਸਾਨੂੰ ਸਫਲਤਾ ਤੋਂ ਦੂਰ ਰੱਖਦੀ ਹੈ, ਉਹ ਅਸੀਂ ਆਪ ਹੀ ਹਾਂ, ਸਾਡੀ ਸੋਚ। ਜੇਕਰ ਅਸੀਂ ਆਪਣੀ ਸੋਚ ਬਦਲ ਲਵਾਂ, ਆਪਣੀ ਕਲਪਨਾ ਨੂੰ ਵਰਤਣਾ ਸਿੱਖ ਲਵਾਂ, ਤਾਂ ਫਿਰ ਅਸਾਧਾਰਨ ਨਤੀਜੇ ਮਿਲਣਗੇ। ਅੱਜ ਅਸੀਂ ਆਪਣੇ ਆਸ-ਪਾਸ ਜੋ ਵੀ ਚੀਜ਼ਾਂ ਦੇਖ ਰਹੇ ਹਾਂ, ਜਿਵੇਂ ਕਿ ਗੈਜਟਸ, ਸੋਸ਼ਲ ਮੀਡੀਆ, ਇਹ ਸਭ ਕੁਝ ਕਿਸੇ ਨਾ ਕਿਸੇ ਆਈਡੀਆ ਦਾ ਨਤੀਜਾ ਹੈ। ਪਰ ਅਸਲ ਕਾਮਯਾਬੀ ਤਦ ਮਿਲਦੀ ਹੈ ਜਦੋਂ ਇੱਕ ਆਈਡੀਆ ਨੂੰ ਜ਼ਬਰਦਸਤ ਜਨੂੰਨ ਨਾਲ ਅੱਗੇ ਵਧਾਇਆ ਜਾਂਦਾ ਹੈ। ਹੁਣ ਸਟੈਪ, ਯੋਜਨਾ ਬਣਾਉਣਾ। ਜੇਕਰ ਤੁਹਾਡੇ ਕੋਲ ਇੱਕ ਮਜ਼ਬੂਤ ਪਲਾਨ ਨਹੀਂ, ਤਾਂ ਤੁਸੀਂ ਵੱਡੀ ਸਫਲਤਾ ਹਾਸਲ ਨਹੀਂ ਕਰ ਸਕਦੇ। ਇਸ ਲਈ ਉਹਨਾਂ ਲੋਕਾਂ ਨਾਲ ਜੁੜੋ ਜੋ ਤੁਹਾਡੀ ਯੋਜਨਾ ਨੂੰ ਅੱਗੇ ਵਧਾਉਣ ਵਿੱਚ ਮਦਦ ਕਰ ਸਕਦੇ ਹਨ। ਇੱਕ ਮਜ਼ਬੂਤ ਟੀਮ ਬਣਾਓ, ਕਿਉਂਕਿ ਹਰ ਵਿਅਕਤੀ ਵਿੱਚ ਹਰ ਤਰ੍ਹਾਂ ਦੀ ਸਮਰੱਥਾ ਨਹੀਂ ਹੁੰਦੀ। ਸਫਲ ਲੋਕ ਹਮੇਸ਼ਾ ਹੋਰਾਂ ਨਾਲ ਮਿਲ ਕੇ ਕੰਮ ਕਰਦੇ ਹਨ। ਉਹ ਗੁਰੂਮੰਤੀ ਅਤੇ ਟੀਮ ਵਰਕ ਤੇ ਵਿਸ਼ਵਾਸ ਰੱਖਦੇ ਹਨ। ਜੇਕਰ ਤੁਹਾਡਾ ਪਹਿਲਾ ਪਲਾਨ ਫੇਲ ਹੋ ਜਾਂਦਾ ਹੈ, ਤਾਂ ਹਾਰ ਨਹੀਂ ਮੰਨਣੀ, ਉਸ ਨੂੰ ਸੋਧੋ, ਦੁਬਾਰਾ ਪਲਾਨ ਬਣਾਓ। ਜੋ ਲੋਕ ਜ਼ਿੰਦਗੀ ਵਿੱਚ ਹਾਰਨ ਦੇ ਸਥਾਨ ਤੇ ਨਵੇਂ ਪਲਾਨ ਬਣਾਉਂਦੇ ਹਨ, ਉਹ ਹੀ ਅੰਤ ਵਿੱਚ ਸਫਲ ਹੁੰਦੇ ਹਨ। ਥਾਮਸ ਐਡੀਸਨ ਨੇ ਵੀ ਹਜ਼ਾਰਾਂ ਵਾਰ ਕੋਸ਼ਿਸ਼ ਕੀਤੀ ਸੀ, ਤਦ ਜਾ ਕੇ ਉਹ ਲਾਈਟ ਬਲਬ ਦਾ ਅਵਿਸ਼ਕਾਰ ਕਰ ਸਕੇ। ਜੇਕਰ ਉਹ ਹਾਰ ਮੰਨ ਲੈਂਦੇ, ਤਾਂ ਸ਼ਾਇਦ ਅੱਜ ਕੋਈ ਉਹਨਾਂ ਦਾ ਨਾਮ ਵੀ ਨਾ ਜਾਣਦਾ। ਅਸਲ ਵਿੱਚ ਅਸਫਲਤਾ ਦਾ ਮਤਲਬ ਹੁੰਦਾ ਹੈ ਕਿ ਕਿਤੇ ਨਾ ਕਿਤੇ ਕੁਝ ਘਾਟ ਰਹਿ ਗਈ, ਜਿਸ ਕਾਰਨ ਤੁਹਾਡਾ ਯੋਜਨਾ ਕੰਮ ਨਹੀਂ ਕਰ ਸਕੀ। ਇਸ ਲਈ ਅਸਫਲਤਾ ਤੋਂ ਘਬਰਾਉਣ ਦੀ ਬਜਾਏ ਉਸ ਦੀ ਵਜ੍ਹਾ ਖੋਜੋ, ਉਸ ਨੂੰ ਠੀਕ ਕਰੋ ਅਤੇ ਇੱਕ ਹੋਰ ਵਧੀਆ ਯੋਜਨਾ ਬਣਾ ਕੇ ਮੁੜ ਕੋਸ਼ਿਸ਼ ਕਰੋ। ਇਸ ਤਰ੍ਹਾਂ ਹਰ ਪਗ ਤੇ ਧਿਆਨ ਦਿਓ ਅਤੇ ਬਿਨਾਂ ਰੁਕੇ ਆਪਣੇ ਲਕਸ਼ ਦੀ ਤਰਫ ਵਧਦੇ ਰਿਹਾ। ਤੁਸੀਂ ਇੱਕ ਐਸਾ ਯੋਜਨਾ ਬਣਾਉਣਾ ਚਾਹੀਦਾ ਹੈ ਜੋ ਹਰ ਪੱਖੋਂ ਮਜ਼ਬੂਤ ਹੋਵੇ ਅਤੇ ਜਿਸ ਉੱਤੇ ਤੁਸੀਂ ਪੂਰੀ ਮਿਹਨਤ ਅਤੇ ਸਮਰਪਣ ਨਾਲ ਕੰਮ ਕਰ ਸਕੋ। ਸਟੈਪ 7, ਫੈਸਲਾ ਲੈਣਾ।
ਫੋਰਡ ਮੋਟਰ ਕੰਪਨੀ ਦੀ ਮਾਡਲ ਟੀ ਇੱਕ ਸਮੇਂ ਦੁਨੀਆ ਦੀ ਸਭ ਤੋਂ ਆਮ ਅਤੇ ਸ਼ਾਇਦ ਸਭ ਤੋਂ ਅਨਾਕਰਸ਼ਕ ਕਾਰ ਮੰਨੀ ਜਾਂਦੀ ਸੀ। ਕੰਪਨੀ ਦੇ ਸਲਾਹਕਾਰਾਂ ਨੇ ਹੈਰੀ ਫੋਰਡ ਨੂੰ ਇਸ ਦਾ ਡਿਜ਼ਾਈਨ ਬਦਲਣ ਦੀ ਸਲਾਹ ਦਿੱਤੀ, ਪਰ ਉਹਨਾਂ ਨੇ ਆਪਣੀ ਸੋਚ ਤੇ ਅਡਿੱਗ ਰਹਿਣਾ ਉਚਿਤ ਸਮਝਿਆ ਅਤੇ ਉਹੀ ਮਾਡਲ ਬਣਾਉਂਦੇ ਰਹੇ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਡਿਜ਼ਾਈਨ ਵਿੱਚ ਥੋੜ੍ਹਾ ਬਦਲਾਅ ਕੀਤਾ, ਪਰ ਉਸ ਸਮੇਂ ਤੱਕ ਮਾਡਲ ਟੀ ਨੇ ਉਹਨਾਂ ਨੂੰ ਵੱਡੀ ਕਮਾਈ ਕਰਵਾ ਦਿੱਤੀ ਸੀ। ਹੈਰੀ ਫੋਰਡ ਦੀ ਸਭ ਤੋਂ ਵੱਡੀ ਪਹਿਚਾਣ ਉਹਨਾਂ ਦੀ ਤੇਜ਼ ਤੇ ਦ੍ਰਿੜ ਫੈਸਲੇ ਲੈਣ ਦੀ ਸਮਰੱਥਾ ਸੀ। ਹਰ ਇੱਕ ਕਾਮਯਾਬ ਵਿਅਕਤੀ ਵਿੱਚ ਇਹ ਗੁਣ ਜ਼ਰੂਰ ਹੁੰਦਾ ਹੈ। ਜੋ ਲੋਕ ਕਦੇ ਹਾਂ, ਕਦੇ ਨਾ ਕਰਦੇ ਰਹਿੰਦੇ ਹਨ, ਉਹ ਅਕਸਰ ਗਰੀਬੀ ਅਤੇ ਅਸਫਲਤਾ ਵਿੱਚ ਹੀ ਫਸੇ ਰਹਿੰਦੇ ਹਨ। ਇਸ ਲਈ ਸਫਲਤਾ ਹਾਸਲ ਕਰਨ ਲਈ ਤੇਜ਼, ਸਦੇਰ ਅਤੇ ਹੁਸ਼ਿਆਰੀ ਨਾਲ ਫੈਸਲੇ ਲੈਣੇ ਬਹੁਤ ਜ਼ਰੂਰੀ ਹਨ। ਇੱਕ ਵਾਰ ਫੈਸਲਾ ਲੈਣ ਤੋਂ ਬਾਅਦ ਉਸ ਨੂੰ ਲਾਗੂ ਕਰਨ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਦੇਰੀ ਦਾ ਮਤਲਬ ਹੈ ਸਮੇਂ ਅਤੇ ਪੈਸੇ ਦੀ ਬਰਬਾਦੀ। ਹੈਰੀ ਫੋਰਡ ਨੇ ਉਹਨਾਂ ਆਲੋਚਕਾਂ ਦੀ ਗੱਲਾਂ ਤੇ ਧਿਆਨ ਨਹੀਂ ਦਿੱਤਾ ਜੋ ਮਾਡਲ ਟੀ ਬਾਰੇ ਨਕਾਰਾਤਮਕ ਗੱਲਾਂ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਆਪਣੇ ਫੈਸਲੇ ਤੇ ਪੂਰਾ ਵਿਸ਼ਵਾਸ ਸੀ। ਅਮੀਰ ਲੋਕ ਤੇਜ਼ੀ ਨਾਲ ਫੈਸਲੇ ਲੈਂਦੇ ਹਨ ਅਤੇ ਸਮੇਂ ਦੇ ਨਾਲ-ਨਾਲ ਜ਼ਰੂਰੀ ਬਦਲਾਅ ਵੀ ਲਿਆਉਂਦੇ ਹਨ। ਉਹ ਲੋਕਾਂ ਦੀ ਗੱਲਾਂ ਤੋਂ ਪ੍ਰਭਾਵਿਤ ਹੋਣ ਦੀ ਬਜਾਏ ਆਪਣੇ ਆਈਡੀਆ ਤੇ ਭਰੋਸਾ ਕਰਦੇ ਹਨ। ਦੁਨੀਆ ਵਿੱਚ ਰਾਏ ਸਭ ਤੋਂ ਸਸਤੀ ਚੀਜ਼ ਹੈ। ਹਰ ਕੋਈ ਤੁਹਾਨੂੰ ਮੁਫਤ ਵਿੱਚ ਸਲਾਹ ਦੇਣ ਲਈ ਤਿਆਰ ਰਹਿੰਦਾ ਹੈ। ਜੇਕਰ ਤੁਸੀਂ ਹਰ ਕਿਸੇ ਤੋਂ ਰਾਏ ਲੈਂਦੇ ਰਹੋਗੇ ਤਾਂ ਇਸ ਦਾ ਜ਼ਿਆਦਾ ਲਾਭ ਨਹੀਂ ਹੋਵੇਗਾ, ਕਿਉਂਕਿ ਅਕਸਰ ਲੋਕ ਤੁਹਾਨੂੰ ਉਹ ਸੁਝਾਅ ਦੇਣਗੇ ਜੋ ਤੁਹਾਡੀ ਹੌਸਲਾ ਸ਼ਿਕਨੀ ਕਰਨਗੇ, ਨਾ ਕਿ ਤੁਹਾਨੂੰ ਪ੍ਰੇਰਿਤ। ਇਸ ਕਰਕੇ ਹਮੇਸ਼ਾ ਆਪਣੇ ਮਾਸਟਰ ਮਾਈਂਡ ਗਰੁੱਪ ਤੋਂ ਹੀ ਸਲਾਹ ਲਵੋ, ਕਿਉਂਕਿ ਇਹੀ ਉਹ ਲੋਕ ਹਨ ਜੋ ਤੁਹਾਡੀ ਪੂਰੀ ਤਰ੍ਹਾਂ ਮਦਦ ਅਤੇ ਸਮਰਥਨ ਕਰਨਗੇ। ਤੁਹਾਡੇ ਕੋਲ ਖੁਦ ਦਾ ਇੱਕ ਦਿਮਾਗ ਹੈ, ਉਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ। ਤੁਹਾਡੇ ਅੰਦਰ ਇੱਕ ਅੱਗ ਹੈ ਜੋ ਤੁਹਾਨੂੰ ਕਾਮਯਾਬੀ ਵੱਲ ਲੈ ਜਾ ਸਕਦੀ ਹੈ। ਵਧੀਆ ਫੈਸਲੇ ਲੈਣਾ ਇਹ ਦੱਸਦਾ ਹੈ ਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ। ਦੁਨੀਆ ਉਹਨਾਂ ਲੋਕਾਂ ਦਾ ਆਦਰ ਕਰਦੀ ਹੈ ਜਿਨ੍ਹਾਂ ਦੇ ਸ਼ਬਦਾਂ ਵਿੱਚ ਵਜ਼ਨ ਹੁੰਦਾ ਹੈ ਅਤੇ ਜਿਨ੍ਹਾਂ ਦੇ ਕੰਮ ਖੁਦ ਬੋਲਦੇ ਹਨ। ਸਤਤਤਾ, ਨਿਰੰਤਰ ਅੱਗੇ ਵਧੋ। ਜੋ ਵੀ ਉੱਚੀ ਕਾਮਯਾਬੀ ਦੀ ਇੱਛਾ ਰੱਖਦੇ ਹਨ, ਉਹਨਾਂ ਲਈ ਸਭ ਤੋਂ ਪਹਿਲਾਂ ਆਪਣੀ ਮੰਜ਼ਿਲ ਨੂੰ ਸਾਫ਼ ਸਪਸ਼ਟ ਸਮਝਣਾ ਜ਼ਰੂਰੀ ਹੁੰਦਾ ਹੈ। ਤੁਸੀਂ ਕੀ ਪਾਣਾ ਚਾਹੁੰਦੇ ਹੋ ਅਤੇ ਕਿਉਂ? ਇਸ ਦਾ ਸਪਸ਼ਟ ਜਵਾਬ ਮਿਲਣ ਤੇ ਹੀ ਅਸਲ ਪ੍ਰੇਰਣਾ ਉਤਪੰਨ ਹੁੰਦੀ ਹੈ। ਆਪਣੇ ਆਪ ਤੇ ਵਿਸ਼ਵਾਸ ਰੱਖੋ ਕਿ ਤੁਹਾਡੇ ਅੰਦਰ ਉਹ ਸਮਰੱਥਾ ਅਤੇ ਗਿਆਨ ਹੈ ਜੋ ਤੁਹਾਨੂੰ ਕਾਮਯਾਬੀ ਦਿਲਾ ਸਕਦਾ ਹੈ। ਆਪਣੇ ਸਾਥੀਆਂ ਨਾਲ ਚੰਗੇ ਸੰਬੰਧ ਬਣਾਓ, ਕਿਉਂਕਿ ਇਹੀ ਉਹ ਲੋਕ ਹਨ ਜੋ ਤੁਸੀਂ ਚਾਹੀਦੀ ਮੰਜ਼ਿਲ ਤੱਕ ਪਹੁੰਚਣ ਵਿੱਚ ਤੁਹਾਡੀ ਮਦਦ ਕਰਨਗੇ। ਸਭ ਤੋਂ ਪਹਿਲਾਂ ਆਪਣੇ ਡਰ ਨੂੰ ਦੂਰ ਕਰੋ, ਕਿਉਂਕਿ ਡਰ ਹੀ ਉਹ ਚੀਜ਼ ਹੈ ਜੋ ਸਾਨੂੰ ਰੋਕਦੀ ਹੈ ਅਤੇ ਮੌਕਿਆਂ ਤੋਂ ਦੂਰ ਕਰਦੀ ਹੈ। ਕਈ ਲੋਕ ਇੱਕ ਵੱਡੇ ਮੌਕੇ ਦੀ ਉਡੀਕ ਕਰਦੇ ਰਹਿੰਦੇ ਹਨ, ਪਰ ਕਾਮਯਾਬੀ ਕਿਸੇ ਉਡੀਕ ਤੇ ਨਹੀਂ ਮਿਲਦੀ। ਮੌਕੇ ਤਾਂ ਉਹਨਾਂ ਨੂੰ ਮਿਲਦੇ ਹਨ ਜੋ ਆਪਣੀ ਯੋਜਨਾ ਅਤੇ ਮਿਹਨਤ ਨਾਲ ਅੱਗੇ ਵਧਦੇ ਹਨ। ਜੋ ਲੋਕ ਆਪਣੇ ਜਨੂੰਨ ਅਤੇ ਯੋਜਨਾ ਨਾਲ ਅੱਗੇ ਵਧਦੇ ਹਨ, ਉਹਨਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਪਰ ਹਾਰ ਸਿਰਫ ਅਸਥਾਈ ਹੁੰਦੀ ਹੈ। ਇਸ ਕਰਕੇ ਹਾਰ ਤੋਂ ਸਿੱਖੋ ਅਤੇ ਹਮੇਸ਼ਾ ਅੱਗੇ ਵਧਦੇ ਰਹੋ।
ਕਈ ਵਾਰ ਅਸੀਂ ਅਨੁਭਵ ਕਰਦੇ ਹਾਂ ਕਿ ਜਿਵੇਂ ਕੋਈ ਲੁਕਵਾਂ ਮਾਰਗਦਰਸ਼ਕ ਸਾਡੀ ਤਾਕਤ ਦੀ ਪਰਖ ਕਰਨ ਲਈ ਸਾਡੇ ਰਾਹ ਵਿੱਚ ਰੁਕਾਵਟਾਂ ਪੈਦਾ ਕਰ ਰਿਹਾ ਹੈ। ਇਹ ਸਭ ਕੁਝ ਸਾਡੀ ਇੱਛਾ ਸ਼ਕਤੀ ਦੀ ਜਾਂਚ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਜਦੋਂ ਤੁਸੀਂ ਰੁਕਾਵਟਾਂ ਦੇ ਬਾਵਜੂਦ ਅੱਗੇ ਵਧਦੇ ਹੋ, ਤਾਂ ਆਖਿਰਕਾਰ ਕਾਮਯਾਬੀ ਤੁਹਾਡੇ ਪੈਰ ਚੁੰਮਦੀ ਹੈ। ਮਾਸਟਰਮਾਈਂਡ ਦਾ ਮਹੱਤਵ। ਇੱਕ ਕਹਾਵਤ ਹੈ, ਜੋ ਗਿਆਨਵਾਨ ਹੈ ਉਹ ਸ਼ਕਤੀਸ਼ਾਲੀ ਹੈ, ਪਰ ਸਿਰਫ ਗਿਆਨ ਹੋਣ ਨਾਲ ਹੀ ਕੋਈ ਅਮੀਰ ਨਹੀਂ ਬਣਦਾ। ਗਿਆਨ ਤਦ ਹੀ ਸ਼ਕਤੀ ਬਣਦਾ ਹੈ ਜਦੋਂ ਉਸ ਦਾ ਸਹੀ ਤਰੀਕੇ ਨਾਲ ਉਦੇਸ਼ ਹਾਸਲ ਕਰਨ ਲਈ ਇਸਤੇਮਾਲ ਕੀਤਾ ਜਾਂਦਾ ਹੈ। ਮਾਸਟਰਮਾਈਂਡ ਉਹਨਾਂ ਲੋਕਾਂ ਦਾ ਸਮੂਹ ਹੁੰਦਾ ਹੈ ਜੋ ਤੁਹਾਡੀ ਸਿੱਖਣ ਦੀ ਸਮਰੱਥਾ ਨੂੰ ਵਧਾਉਂਦੇ ਹਨ, ਤਾਂ ਜੋ ਉਹ ਤੁਹਾਡੀ ਤਾਕਤ ਬਣ ਸਕੇ। ਇਹ ਉਹੀ ਲੋਕ ਹੁੰਦੇ ਹਨ ਜੋ ਤੁਹਾਡੇ ਵਰਗੇ ਹੀ ਉਦੇਸ਼ ਰੱਖਦੇ ਹਨ। ਇਸ ਤਰੀਕੇ ਨਾਲ ਜੇਕਰ ਤੁਸੀਂ ਕਾਮਯਾਬੀ ਪਾਉਣੀ ਚਾਹੁੰਦੇ ਹੋ, ਤਾਂ ਆਪਣੇ ਵਿਚਾਰਾਂ ਨੂੰ ਪੱਕਾ ਕਰੋ, ਸਹੀ ਫੈਸਲੇ ਲਵੋ, ਤਰਜ਼ ਬਣਾ ਕੇ ਰੱਖੋ ਅਤੇ ਆਪਣੇ ਮਾਸਟਰਮਾਈਂਡ ਗਰੁੱਪ ਨਾਲ ਮਿਲ ਕੇ ਇਕਤਾ ਅਤੇ ਤਾਲਮੇਲ ਨਾਲ ਅੱਗੇ ਵਧੋ। ਇਸ ਗੱਲ ਨੂੰ ਅਸੀਂ ਇੱਕ ਇਲੈਕਟ੍ਰਿਕ ਬੈਟਰੀ ਨਾਲ ਸਮਝ ਸਕਦੇ ਹਾਂ। ਇੱਕ ਸਿੰਗਲ ਬੈਟਰੀ ਤੁਹਾਨੂੰ ਘੱਟ ਸ਼ਕਤੀ ਦੇਵੇਗੀ, ਪਰ ਜੇਕਰ ਤੁਹਾਡੇ ਕੋਲ ਕਈ ਬੈਟਰੀਆਂ ਹੋਣ ਤਾਂ ਤੁਸੀਂ ਲਗਾਤਾਰ ਵਧੀਆ ਊਰਜਾ ਪ੍ਰਾਪਤ ਕਰ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਹਾਡੇ ਕੋਲ ਇੱਕ ਮਜ਼ਬੂਤ ਮਾਸਟਰਮਾਈਂਡ ਗਰੁੱਪ ਹੁੰਦਾ ਹੈ, ਤਾਂ ਤੁਹਾਡੀ ਤਾਕਤ ਕਈ ਗੁਣਾ ਵੱਧ ਜਾਂਦੀ ਹੈ। ਇਸ ਗਰੁੱਪ ਦੀ ਮਦਦ ਨਾਲ ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਵੀ ਦੂਰ ਕਰ ਸਕਦੇ ਹੋ। ਹੈਨਰੀ ਫੋਰਡ ਇੱਕ ਸ਼ਾਨਦਾਰ ਉਦਾਹਰਣ ਹਨ। ਆਪਣੀ ਕੰਪਨੀ ਸ਼ੁਰੂ ਕਰਨ ਤੋਂ ਪਹਿਲਾਂ ਉਹ ਇੱਕ ਗਰੀਬ, ਅਨਪੜ੍ਹ ਅਤੇ ਅਣਜਾਣ ਵਿਅਕਤੀ ਸਨ, ਪਰ ਉਹਨਾਂ ਨੇ ਆਪਣੇ ਵਿਸ਼ਵਾਸਯੋਗ 5 ਲੋਕਾਂ ਨੂੰ ਆਪਣੇ ਨਾਲ ਜੋੜਿਆ ਅਤੇ ਆਪਣੇ ਕਾਰੋਬਾਰ ਦੀ ਸ਼ੁਰੂਆਤ ਕੀਤੀ। ਇਹ ਸਬੂਤ ਹੈ ਕਿ ਇੱਕ ਵਧੀਆ ਮਾਸਟਰਮਾਈਂਡ ਗਰੁੱਪ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਹੈਨਰੀ ਫੋਰਡ ਨੇ ਆਪਣੇ ਮਾਸਟਰਮਾਈਂਡ ਗਰੁੱਪ ਦੀ ਮਹੱਤਤਾ ਨੂੰ ਪੂਰੀ ਤਰ੍ਹਾਂ ਸਮਝਿਆ। ਉਹਨਾਂ ਨੇ ਮਹਾਨ ਵਿਗਿਆਨੀ ਥਾਮਸ ਐਡੀਸਨ ਨਾਲ ਵੀ ਦੋਸਤੀ ਬਣਾਈ। ਫੋਰਡ ਹਮੇਸ਼ਾ ਆਪਣੇ ਮਾਸਟਰਮਾਈਂਡ ਗਰੁੱਪ ਦੇ ਮੈਂਬਰਾਂ ਨਾਲ ਮਿਲਣਸਾਰ ਅਤੇ ਸਹਿਯੋਗੀ ਸੰਬੰਧ ਰੱਖਦੇ ਸਨ। ਇਸ ਗਰੁੱਪ ਦੀ ਮਦਦ ਨਾਲ ਹੀ ਉਹਨਾਂ ਨੇ ਆਪਣੀ ਗਰੀਬੀ ਦੂਰ ਕੀਤੀ ਅਤੇ ਇੱਕ ਵੱਡੇ ਬਿਜ਼ਨਸਮੈਨ ਵਜੋਂ ਉੱਭਰੇ। ਸਿਰਫ 10 ਸਾਲਾਂ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਅਤੇ ਬੁੱਧੀਮਾਨ ਬਣਾ ਲਿਆ। 5 ਸਾਲਾਂ ਬਾਅਦ ਉਹ ਆਪਣੇ ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਬਣ ਚੁੱਕੇ ਸਨ। ਮਾਸਟਰਮਾਈਂਡ ਗਰੁੱਪ ਨਾਲ ਜੁੜਨ ਦੇ ਕੇਵਲ ਆਰਥਿਕ ਹੀ ਨਹੀਂ, ਸਗੋਂ ਮਾਨਸਿਕ ਲਾਭ ਵੀ ਹੁੰਦੇ ਹਨ। ਜਦੋਂ ਦੋ ਦਿਮਾਗ ਇਕੱਠੇ ਕੰਮ ਕਰਦੇ ਹਨ, ਤਾਂ ਇੱਕ ਨਵੀਂ ਅਤੇ ਅਧਿਕ ਸ਼ਕਤੀ ਪੈਦਾ ਹੁੰਦੀ ਹੈ। ਦੋ ਦਿਮਾਗ ਮਿਲ ਕੇ ਇੱਕ ਵਿਅਕਤੀਗਤ ਦਿਮਾਗ ਨਾਲੋਂ 3 ਗੁਣਾ ਵੱਧ ਤਾਕਤਸ਼ਾਲੀ ਹੋ ਸਕਦੇ ਹਨ। ਜਦੋਂ ਇੱਕ ਗਰੁੱਪ ਵਿੱਚ ਵੱਖ-ਵੱਖ ਵਿਚਾਰ ਮਿਲਦੇ ਹਨ, ਤਾਂ ਉਹ ਇੱਕ ਵਿਅਕਤੀ ਦੀ ਸੋਚ ਨਾਲੋਂ ਬਿਹਤਰ ਨਤੀਜੇ ਦੇ ਸਕਦੇ ਹਨ। ਜੇਕਰ ਗਰੁੱਪ ਦੇ ਮੈਂਬਰਾਂ ਵਿੱਚ ਵਧੀਆ ਕੰਮਕਾਜੀ ਸੰਬੰਧ, ਵਰਕਿੰਗ ਰਿਲੇਸ਼ਨਸ਼ਿਪ ਹੋਵੇ, ਤਾਂ ਉਹ ਮਿਲ ਕੇ ਕਿਸੇ ਵੀ ਇੱਕ ਵਿਅਕਤੀ ਨਾਲੋਂ ਵੱਧ ਕੁਝ ਹਾਸਲ ਕਰ ਸਕਦੇ ਹਨ। ਸੈਕਸ ਟਰਾਂਸਮਿਊਟੇਸ਼ਨ ਦੀ ਤਾਕਤ। ਟਰਾਂਸਮਿਊਟੇਸ਼ਨ ਦਾ ਅਰਥ ਹੁੰਦਾ ਹੈ ਇੱਕ ਊਰਜਾ ਨੂੰ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਣਾ। ਸੈਕਸ ਮਨੁੱਖ ਦੀ ਸਭ ਤੋਂ ਸ਼ਕਤੀਸ਼ਾਲੀ ਪ੍ਰੇਰਣਾ ਹੁੰਦੀ ਹੈ। ਸੈਕਸ ਟਰਾਂਸਮਿਊਟ ਦਾ ਮਤਲਬ ਹੈ ਕਿ ਇਸ ਊਰਜਾ ਨੂੰ ਕਿਸੇ ਹੋਰ ਉਤਪਾਦਕ ਕੰਮ ਵਿੱਚ ਵਰਤਣਾ, ਕਿਉਂਕਿ ਇਹ ਇੱਕ ਅਸਧਾਰਨ ਸ਼ਕਤੀ ਰੱਖਦੀ ਹੈ। ਕ੍ਰੀਏਟੀਵਿਟੀ, ਸਿਰਜਣਾਤਮਕਤਾ ਅਤੇ ਕਾਰੋਬਾਰ ਵਿੱਚ ਸੈਕਸ ਊਰਜਾ ਦਾ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹੈ। ਇਸ ਊਰਜਾ ਨੂੰ ਸਹੀ ਦਿਸ਼ਾ ਵਿੱਚ ਵਧਾ ਕੇ ਅਸੀਂ ਨਵੀਆਂ ਉਚਾਈਆਂ ਤੱਕ ਪਹੁੰਚ ਸਕਦੇ ਹਾਂ।
ਇਹ ਮਨੁੱਖ ਦੀ ਕੁਦਰਤੀ ਲੋੜਾਂ ਵਿੱਚ ਸ਼ਾਮਲ ਹੈ ਅਤੇ ਜੇਕਰ ਇਸ ਨੂੰ ਕਾਬੂ ਨਹੀਂ ਕੀਤਾ ਗਿਆ ਤਾਂ ਇਹ ਇੱਕ ਵਿਨਾਸ਼ਕਾਰੀ ਹਥਿਆਰ ਬਣ ਸਕਦਾ ਹੈ, ਪਰ ਜੇਕਰ ਇਸ ਸ਼ਕਤੀ ਨੂੰ ਇੱਛਾ ਸ਼ਕਤੀ ਨਾਲ ਜੋੜ ਕੇ ਵਰਤਿਆ ਜਾਵੇ ਤਾਂ ਇਸ ਨਾਲ ਬਹੁਤ ਕੁਝ ਹਾਸਲ ਕੀਤਾ ਜਾ ਸਕਦਾ ਹੈ। ਕਈ ਸਫਲ ਸੰਗੀਤਕਾਰ, ਵਕੀਲ, ਕਲਾਕਾਰ ਅਤੇ ਵਪਾਰੀ ਇਸ ਊਰਜਾ ਦਾ ਉਚਿਤ ਵਰਤੋਂ ਕਰਕੇ ਆਪਣੀ ਕ੍ਰੀਏਟੀਵਿਟੀ ਨੂੰ ਨਵੀਂ ਉਚਾਈਆਂ ਤੱਕ ਲੈ ਗਏ ਹਨ। ਮਨ ਨੂੰ ਪ੍ਰੇਰਿਤ ਕਰਨ ਦੇ ਕਈ ਤਰੀਕੇ ਹੁੰਦੇ ਹਨ, ਜਿਵੇਂ ਕਿ ਨਸ਼ੇ, ਮਨ ਦਾ ਡਰ ਜਾਂ ਹੋਰ ਚੀਜ਼ਾਂ, ਪਰ ਉਹਨਾਂ ਵਿੱਚੋਂ ਸਭ ਤੋਂ ਸ਼ਕਤੀਸ਼ਾਲੀ ਤਰੀਕਾ ਸੈਕਸ ਹੈ। ਜੋ ਲੋਕ ਇਸ ਤੇ ਕਾਬੂ ਨਹੀਂ ਪਾ ਸਕਦੇ, ਉਹ ਅਕਸਰ ਗਰੀਬੀ, ਅਪਰਾਧ ਜਾਂ ਸਮੱਸਿਆਵਾਂ ਵਿੱਚ ਫਸੇ ਰਹਿੰਦੇ ਹਨ। ਜਿਨ੍ਹਾਂ ਨੇ ਇਸ ਸ਼ਕਤੀ ਦਾ ਸਹੀ ਉਪਯੋਗ ਕੀਤਾ, ਉਹ ਹਮੇਸ਼ਾ ਸਫਲ ਰਹੇ ਹਨ ਅਤੇ ਜੀਨੀਅਸ ਵਜੋਂ ਉੱਭਰੇ ਹਨ। ਸੈਕਸ ਅਤੇ ਭੋਜਨ ਜ਼ਿੰਦਗੀ ਵਿੱਚ ਉੱਚੇ ਪਹਾੜਾਂ ਅਤੇ ਝਟਕਿਆਂ ਵਾਂਗ ਹੁੰਦੇ ਹਨ। ਇੱਕ ਜੀਨੀਅਸ, ਮਹਾਨ ਵਿਅਕਤੀ, ਇਹਨਾਂ ਰੁਕਾਵਟਾਂ ਨੂੰ ਪਾਰ ਕਰਕੇ ਆਪਣੇ ਆਪ ਨੂੰ ਆਜ਼ਾਦ ਕਰ ਲੈਂਦਾ ਹੈ ਅਤੇ ਆਪਣੀ ਰਚਨਾਤਮਕ ਕਲਪਨਾ ਦਾ ਬਿਹਤਰ ਢੰਗ ਨਾਲ ਇਸਤੇਮਾਲ ਕਰਕੇ ਤਰੱਕੀ ਦੇ ਨਵੇਂ ਰਾਹ ਖੋਲ੍ਹਦਾ ਹੈ। ਸਾਡੀ ਰਚਨਾਤਮਕ ਕਲਪਨਾ ਛੇਵੀਂ ਇੰਦਰੀ ਵਾਂਗ ਹੁੰਦੀ ਹੈ। ਜਿੰਨਾ ਜ਼ਿਆਦਾ ਅਸੀਂ ਇਸ ਦਾ ਉਪਯੋਗ ਕਰਦੇ ਹਾਂ, ਇਹ ਉਤਨੀ ਹੀ ਬਿਹਤਰ ਹੁੰਦੀ ਜਾਂਦੀ ਹੈ। ਇਸ ਕਲਪਨਾ ਦੀ ਅਭਿਆਸ ਕਰਕੇ ਸਫਲ ਲੋਕ ਹੋਰ ਵੀ ਹੁਸ਼ਿਆਰ ਅਤੇ ਉਤਪਾਦਕ ਬਣਦੇ ਜਾਂਦੇ ਹਨ। ਅਧਿਐਨ ਨਾਲ ਇਹ ਸਾਬਤ ਹੋਇਆ ਹੈ ਕਿ ਸਫਲ ਲੋਕਾਂ ਵਿੱਚ ਮਜ਼ਬੂਤ ਸੈਕਸ ਊਰਜਾ ਹੁੰਦੀ ਹੈ, ਪਰ ਉਹ ਇਸ ਊਰਜਾ ਨੂੰ ਉੱਥੇ ਹੀ ਲਗਾਉਂਦੇ ਹਨ ਜਿੱਥੇ ਉਹਨਾਂ ਦੀ ਰਚਨਾਤਮਕਤਾ ਅਤੇ ਨਵੇਂ ਆਵਿਸ਼ਕਾਰਾਂ ਦੀ ਲੋੜ ਹੁੰਦੀ ਹੈ। ਜਿੰਨੇ ਵੀ ਮਹਾਨ ਗੀਤ, ਕਵਿਤਾਵਾਂ ਜਾਂ ਉਪਨਿਆਸ ਹਨ, ਉਹਨਾਂ ਵਿੱਚ ਪ੍ਰੇਮ ਅਤੇ ਸੈਕਸ ਦਾ ਗਹਿਰਾ ਜ਼ਿਕਰ ਹੁੰਦਾ ਹੈ। ਆਪਣੇ ਅੰਦਰਲੇ ਕਰਿਸ਼ਮੇ ਅਤੇ ਆਤਮ ਵਿਸ਼ਵਾਸ ਨੂੰ ਆਪਣੀ ਸੈਕਸ ਅਪੀਲ ਨਾਲ ਉਭਾਰੋ। ਕਿਸੇ ਵੀ ਕਲਾਕਾਰ ਜਾਂ ਵਪਾਰੀ ਨੂੰ ਵੇਖੋ, ਤੁਸੀਂ ਖੁਦ ਸਮਝ ਜਾਵੋਗੇ ਕਿ ਉਹ ਇਸ ਊਰਜਾ ਨੂੰ ਕਿਵੇਂ ਵਰਤ ਰਹੇ ਹਨ। ਤੁਸੀਂ ਵੀ ਆਪਣੀ ਇਸ ਸੰਭਾਵਨਾ ਨੂੰ ਆਪਣੀ ਰਚਨਾਤਮਕ ਕਲਪਨਾ ਲਈ ਵਰਤੋ। ਆਪਣੀ ਸੈਕਸ ਊਰਜਾ ਨੂੰ ਬਾਹਰ ਕੱਢਣ ਲਈ ਇੱਕ ਰਚਨਾਤਮਕ ਮਾਰਗ ਲੱਭੋ, ਨਾ ਕਿ ਇਸ ਨੂੰ ਸਿਰਫ ਇੱਕ ਸਰੀਰਕ ਭੁੱਖ ਸਮਝ ਕੇ ਨਸ਼ਟ ਕਰਦੇ ਰਹੋ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਤੁਹਾਡੇ ਦਿਮਾਗ ਵਿੱਚ ਕਿੰਨੀ ਤਾਕਤ ਹੈ। ਇਸ ਦੀ ਕੋਈ ਸੀਮਾ ਨਹੀਂ ਹੈ। ਇਸ ਤਾਕਤ ਨੂੰ ਆਪਣੇ ਆਪ ਨੂੰ ਮਹਾਨ ਬਣਾਉਣ ਅਤੇ ਆਪਣੇ ਕਰੀਅਰ ਨੂੰ ਨਵੀਆਂ ਉਚਾਈਆਂ ਤੇ ਲੈ ਜਾਣ ਵਿੱਚ ਲਗਾਓ। ਸਟੈਪ 12, ਅਵਚੇਤਨ ਮਨ। ਅਸੀਂ ਸਭ ਜਾਣਦੇ ਹਾਂ ਕਿ ਸਾਡਾ ਅਵਚੇਤਨ ਮਨ ਅਸੀਂ ਖੁਦ ਸਿੱਧਾ ਨਿਯੰਤਰਣ ਨਹੀਂ ਕਰ ਸਕਦੇ, ਪਰ ਇਹ ਸਾਡੇ ਸਾਰੇ ਫੈਸਲਿਆਂ, ਇੱਛਾਵਾਂ ਅਤੇ ਭਾਵਨਾਵਾਂ ਨੂੰ ਪ੍ਰਭਾਵਿਤ ਕਰਦਾ ਹੈ। ਅਸੀਂ ਸਿਰਫ ਇਹ ਯਕੀਨੀ ਬਣਾਉਣਾ ਹੈ ਕਿ ਸਾਡੇ ਮਨ ਵਿੱਚ ਹਮੇਸ਼ਾ ਸਕਾਰਾਤਮਕ ਵਿਚਾਰ ਭਰੇ ਹੋਣ। ਧੀਰੇ-ਧੀਰੇ ਇਹ ਸਕਾਰਾਤਮਕ ਵਿਚਾਰ ਸਾਡੇ ਅਵਚੇਤਨ ਮਨ ਵਿੱਚ ਗਹਿਰੀ ਜੜ੍ਹਾਂ ਪਾ ਲੈਂਦੇ ਹਨ ਅਤੇ ਇਹੀ ਸਾਨੂੰ ਸਫਲਤਾ ਵੱਲ ਲੈ ਜਾਂਦੇ ਹਨ। ਆਪਣੇ ਅਵਚੇਤਨ ਮਨ ਨੂੰ ਬਿਹਤਰ ਬਣਾਉਣ ਲਈ ਇਸ ਵਿੱਚ ਭਰੋਸਾ, ਪ੍ਰੇਮ, ਸਫਲਤਾ, ਉਤਸ਼ਾਹ ਅਤੇ ਉਮੀਦ ਵਰਗੇ ਵਿਚਾਰ ਲਿਆਓ। ਨਕਾਰਾਤਮਕ ਵਿਚਾਰ ਜਿਵੇਂ ਕਿ ਡਰ, ਨਫ਼ਰਤ, ਈਰਖਾ, ਬਦਲੇ ਦੀ ਭਾਵਨਾ, ਲਾਲਚ ਅਤੇ ਅੰਧ ਵਿਸ਼ਵਾਸ ਨੂੰ ਦਿਲ ਦਿਮਾਗ ਵਿੱਚ ਕਿਸੇ ਵੀ ਤਰ੍ਹਾਂ ਵਸਣ ਨਾ ਦਿਓ। ਯਾਦ ਰੱਖੋ, ਨਕਾਰਾਤਮਕ ਸੋਚ ਤੁਹਾਨੂੰ ਕਦੇ ਵੀ ਸਫਲ ਨਹੀਂ ਬਣਾਉਂਦੀ ਤੇ ਨਾ ਹੀ ਤੁਹਾਨੂੰ ਅਮੀਰ ਬਣਾ ਸਕਦੀ ਹੈ। ਇਹ ਤਾਂ ਤੁਹਾਨੂੰ ਗਰੀਬੀ ਅਤੇ ਅਸਫਲਤਾ ਦੇ ਦਲਦਲ ਵਿੱਚ ਹੋਰ ਵੀ ਡੁੱਬਾ ਸਕਦੀ ਹੈ। ਆਪਣੀ ਸਫਲਤਾ ਦੀ ਯੋਜਨਾ।
ਹੁਣ ਤੁਹਾਡੇ ਕੋਲ ਇੱਕ ਟੰਡਾ ਪਲਾਨ ਹੈ, ਜਿਸ ਦੇ ਆਧਾਰ ਤੇ ਤੁਸੀਂ ਸਫਲਤਾ ਹਾਸਲ ਕਰ ਸਕਦੇ ਹੋ। ਸਫਲਤਾ ਤੇ ਅਵਚੇਤਨ ਮਨ। ਸਮਝੋ ਕਿ ਸਫਲਤਾ ਤੁਹਾਡੇ ਅਵਚੇਤਨ ਮਨ ਵਿੱਚ ਹੀ ਮੌਜੂਦ ਹੈ, ਸਿਰਫ ਤੁਹਾਨੂੰ ਉਸ ਤੱਕ ਪਹੁੰਚਣ ਲਈ ਆਪਣੇ ਨਕਾਰਾਤਮਕ ਵਿਚਾਰਾਂ ਤੋਂ ਛੁਟਕਾਰਾ ਪਾਣਾ ਹੋਵੇਗਾ। ਸ਼ੁਰੂਆਤ ਵਿੱਚ ਛੋਟੇ-ਛੋਟੇ ਕਦਮ ਚੁੱਕੋ। ਹਰ ਰੋਜ਼ ਸਕਾਰਾਤਮਕ ਵਿਚਾਰਾਂ ਨੂੰ ਆਪਣੇ ਦਿਮਾਗ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ ਤਾਂ ਜੋ ਤੁਹਾਡੀ ਯੋਜਨਾ ਤੁਹਾਨੂੰ ਹੋਰ ਵੀ ਸਾਫ਼ ਸੁਥਰੀ ਅਤੇ ਸਪਸ਼ਟ ਲੱਗਣ ਲੱਗੇ। ਆਪਣੀਆਂ ਇੱਛਾਵਾਂ ਨੂੰ ਪ੍ਰੇਮ, ਉਮੀਦ ਅਤੇ ਖੁਸ਼ੀ ਨਾਲ ਜੋੜੋ ਤੇ ਨਕਾਰਾਤਮਕ ਭਾਵਨਾਵਾਂ ਨੂੰ ਆਪਣੇ ਜੀਵਨ ਤੋਂ ਦੂਰ ਕਰੋ। ਮਾਨਵ ਦਿਮਾਗ ਦੁਨੀਆ ਦੀ ਸਭ ਤਾਕਤਵਰ ਮਸ਼ੀਨ। ਇਨਸਾਨੀ ਦਿਮਾਗ ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਮਸ਼ੀਨ ਹੈ। ਇਹ ਸੰਕੇਤ ਭੇਜਣ ਅਤੇ ਪ੍ਰਾਪਤ ਕਰਨ ਵਾਲੀ ਡਿਵਾਈਸ ਵਾਂਗ ਕੰਮ ਕਰਦੀ ਹੈ। ਤੁਹਾਡੇ ਵਿਚਾਰਾਂ ਦੀ ਸ਼ਕਤੀ ਤੁਹਾਡੀ ਸਫਲਤਾ ਵਿੱਚ ਵਿਅਕਤੀਗਤ ਤੌਰ ਤੇ ਵੱਡਾ ਯੋਗਦਾਨ ਪਾਉਂਦੀ ਹੈ। ਇੱਥੇ ਦਿੱਤੇ ਗਏ ਹਰੇਕ ਕਦਮ ਨੂੰ ਧਿਆਨ ਵਿੱਚ ਰੱਖੋ ਤਾਂ ਜੋ ਤੁਸੀਂ ਆਪਣੀ ਸਫਲਤਾ ਦੀ ਯਾਤਰਾ ਸ਼ੁਰੂ ਕਰ ਸਕੋ। ਸਾਡੇ ਦਿਮਾਗ ਦੇ ਸੈਰੀਬਰਲ ਕੋਰਟੈਕਸ ਵਿੱਚ 46 ਤੋਂ 100 ਬਿਲੀਅਨ ਨਰਵ ਸੈੱਲ ਹੁੰਦੇ ਹਨ, ਜੋ ਇੱਕ ਖਾਸ ਤਰੀਕੇ ਨਾਲ ਆਰਡਰ ਵਿੱਚ ਕੰਮ ਕਰਦੇ ਹਨ। ਇਹ ਸਾਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਸਮਰੱਥ ਬਣਾਉਂਦੇ ਹਨ। ਇਹ ਸਾਡੀ ਭਾਵਨਾਤਮਕ ਅਤੇ ਮਾਨਸਿਕ ਹਾਲਤ ਨੂੰ ਵੀ ਪੂਰੀ ਤਰ੍ਹਾਂ ਨਿਯੰਤਰਿਤ ਕਰਦੇ ਹਨ। ਅਸਲ ਸੱਚ ਇਹ ਹੈ ਕਿ ਅਮੀਰ ਬਣਨ ਦੀ ਪਹਿਲੀ ਪੜਾਅ ਤੁਹਾਡੇ ਵਿਚਾਰਾਂ ਵਿੱਚ ਹੀ ਹੈ। ਜੇਕਰ ਤੁਸੀਂ ਆਪਣੇ ਮਨ ਨੂੰ ਸਕਾਰਾਤਮਕ ਵਿਚਾਰਾਂ ਨਾਲ ਭਰ ਲਵੋ, ਤਾਂ ਤੁਸੀਂ ਨਵੇਂ ਮੌਕੇ ਅਤੇ ਸੰਭਾਵਨਾਵਾਂ ਖੋਜ ਸਕਦੇ ਹੋ। ਆਪਣੇ ਜਨੂੰਨ ਨੂੰ ਸਹੀ ਦਿਸ਼ਾ ਵਿੱਚ ਲੈ ਜਾ ਕੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਸਾਡੇ ਅੰਦਰ ਇਹ ਸ਼ਕਤੀ ਮੌਜੂਦ ਹੈ ਕਿ ਅਸੀਂ ਫੌਰੀ ਫੈਸਲੇ ਲੈ ਸਕਦੇ ਹਾਂ ਅਤੇ ਜੇਕਰ ਹਾਰ ਵੀ ਜਾਵਾਂ ਤਾਂ ਵੀ ਮੁੜ ਕੋਸ਼ਿਸ਼ ਕਰ ਸਕਦੇ ਹਾਂ। ਸਫਲਤਾ ਲਈ ਮਾਸਟਰਮਾਈਂਡ ਗਰੁੱਪ। ਜੇਕਰ ਤੁਸੀਂ ਦੂਜਿਆਂ ਦੇ ਵਿਚਾਰਾਂ ਅਤੇ ਦਿਮਾਗ ਦੀ ਸ਼ਕਤੀ ਨੂੰ ਵਰਤਦੇ ਹੋ, ਤਾਂ ਤੁਸੀਂ ਹੋਰ ਵੀ ਵਧੀਆ ਹਾਸਲ ਕਰ ਸਕਦੇ ਹੋ। ਮਾਸਟਰਮਾਈਂਡ ਗਰੁੱਪ ਦੇ ਨਾਲ ਮਿਲ ਕੇ ਤੁਸੀਂ ਆਪਣੀਆਂ ਯੋਗਤਾਵਾਂ ਦਾ ਵਿਕਾਸ ਕਰ ਸਕਦੇ ਹੋ। ਇਹ ਸੰਭਵ ਹੈ ਕਿ ਤੁਸੀਂ ਆਪਣੇ ਗਰੁੱਪ ਦੇ ਵਿਚਾਰਾਂ ਨਾਲ ਜੁੜ ਕੇ ਇੱਕ ਸਿੰਗਲ ਦਿਮਾਗ ਵਾਂਗ ਸੋਚ ਸਕੋ, ਜੋ ਤੁਹਾਨੂੰ ਨਵੇਂ ਆਈਡੀਆਜ਼ ਅਤੇ ਸਫਲਤਾ ਦੀ ਨਵੀਂ ਉਚਾਈ ਤੱਕ ਪਹੁੰਚਣ ਵਿੱਚ ਮਦਦ ਕਰੇਗਾ। ਸਿਕਸ ਸੈਂਸ, ਆਖਰੀ ਪੜਾਅ। ਅਮੀਰ ਅਤੇ ਸਫਲ ਬਣਨ ਲਈ 13 ਸਟੈਪਸ ਵਿੱਚ ਸਭ ਤੋਂ ਆਖਰੀ ਪੜਾਅ ਸਿਕਸ ਸੈਂਸ ਹੈ। ਜਦ ਤੱਕ ਤੁਸੀਂ ਪਿਛਲੇ 12 ਪੜਾਵਾਂ ਤੇ ਮਹਾਰਤ ਨਹੀਂ ਹਾਸਲ ਕਰ ਲੈਂਦੇ, ਤਦ ਤੱਕ ਸਿਕਸ ਸੈਂਸ ਤੱਕ ਪਹੁੰਚਣਾ ਔਖਾ ਹੈ। ਸਿਕਸ ਸੈਂਸ ਸਾਡੇ ਅਵਚੇਤਨ ਮਨ ਦਾ ਇੱਕ ਖਾਸ ਹਿੱਸਾ ਹੈ, ਜੋ ਅਸੀਂ ਜਿੰਨਾ ਜ਼ਿਆਦਾ ਵਰਤਦੇ ਹਾਂ, ਓਨਾ ਹੀ ਵਧੀਆ ਕੰਮ ਕਰਦਾ ਹੈ। ਸੋਚੋ, ਸਿੱਖੋ ਅਤੇ ਕਾਰਵਾਈ ਕਰੋ। ਸਿਕਸ ਸੈਂਸ, ਸਾਡੀ ਕ੍ਰੀਏਟਿਵ ਇਮੇਜਿਨੇਸ਼ਨ ਦੀ ਸ਼ਕਤੀ। ਸਾਡੀ ਸਿਕਸ ਸੈਂਸ ਸਾਡੀ ਕ੍ਰੀਏਟਿਵ ਇਮੇਜਿਨੇਸ਼ਨ ਨੂੰ ਸੰਭਾਲਦੀ ਹੈ ਅਤੇ ਸਾਨੂੰ ਦੁਨੀਆ ਦੀ ਅਨੰਤ ਬੁੱਧੀਮਤਾ ਨਾਲ ਜੋੜਦੀ ਹੈ। ਜਿੰਨੇ ਵੀ ਮਹਾਨ ਵਿਅਕਤੀ ਹੋਏ ਹਨ, ਥਾਮਸ ਐਡੀਸਨ, ਅਬਰਾਹਮ ਲਿੰਕਨ ਅਤੇ ਮੁਹੰਮਦ, ਉਹਨਾਂ ਨੇ ਆਪਣੀ ਸਿਕਸ ਸੈਂਸ ਦਾ ਇਸਤੇਮਾਲ ਕਰਕੇ ਹੀ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ। ਇਹੋ ਜਿਹੀ ਸ਼ਕਤੀ ਨੇ ਉਹਨਾਂ ਨੂੰ ਕੁਝ ਵੱਡਾ ਕਰਨ ਲਈ ਪ੍ਰੇਰਿਤ ਕੀਤਾ। ਸਾਡੀ ਸਿਕਸ ਸੈਂਸ ਸਾਡੀ ਮਾਨਸਿਕ ਅਤੇ ਅਧਿਆਤਮਿਕ ਅਵਸਥਾ ਨੂੰ ਵਿੱਚ ਜੋੜਦੀ ਹੈ। ਇਹ ਇੱਕ ਮਾਧਿਅਮ ਵਾਂਗ ਕੰਮ ਕਰਦੀ ਹੈ, ਜੋ ਸਾਡੇ ਦਿਮਾਗ ਨੂੰ ਅਨੰਤ ਬ੍ਰਹਿਮੰਡ ਨਾਲ ਕਨੈਕਟ ਕਰਦੀ ਹੈ।
ਇਹ ਨਾ ਕੇਵਲ ਨਵੇਂ ਅਤੇ ਕ੍ਰੀਏਟਿਵ ਆਈਡੀਆ ਦਿੰਦੀ ਹੈ, ਬਲਕਿ ਕਈ ਵਾਰ ਆਉਣ ਵਾਲੇ ਖਤਰਨਾਂ ਦਾ ਵੀ ਇਸ਼ਾਰਾ ਕਰਦੀ ਹੈ। ਇਨਫਿਨਿਟੀ ਇੰਟੈਲੀਜੈਂਸ, ਬ੍ਰਹਿਮੰਡ ਦੀ ਅਨੰਤ ਸ਼ਕਤੀ। ਇਨਫਿਨਿਟੀ ਇੰਟੈਲੀਜੈਂਸ ਉਹ ਸ਼ਕਤੀ ਹੈ ਜੋ ਦੁਨੀਆ ਦੀ ਹਰ ਚੀਜ਼ ਵਿੱਚ ਮੌਜੂਦ ਹੈ। ਇਸ ਵਿੱਚ ਪੂਰੇ ਬ੍ਰਹਿਮੰਡ ਦੀ ਊਰਜਾ ਸ਼ਾਮਲ ਹੈ। ਇਹੀ ਕਾਰਨ ਹੈ ਕਿ ਪਾਣੀ ਹਮੇਸ਼ਾ ਹੇਠਾਂ ਵਗਦਾ ਹੈ, ਰਾਤ ਤੋਂ ਬਾਅਦ ਦਿਨ ਚੜ੍ਹਦਾ ਹੈ ਅਤੇ ਸਰਦੀ ਤੋਂ ਬਾਅਦ ਗਰਮੀ ਆਉਂਦੀ ਹੈ। ਬ੍ਰਹਿਮੰਡ ਦੀ ਹਰ ਚੀਜ਼ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਦੂਜੇ ਨਾਲ ਜੁੜੀ ਹੋਈ ਹੈ। ਜੇਕਰ ਅਸੀਂ ਆਪਣੀ ਸਿਕਸ ਸੈਂਸ ਦੀ ਟ੍ਰੇਨਿੰਗ ਕਰੀਏ, ਤਾਂ ਅਸੀਂ ਵੀ ਆਪਣੇ ਆਪ ਨੂੰ ਇਨਫਿਨਿਟੀ ਇੰਟੈਲੀਜੈਂਸ ਨਾਲ ਜੋੜ ਸਕਦੇ ਹਾਂ, ਜਿਸ ਨਾਲ ਸਾਨੂੰ ਆਪਣੇ ਜੀਵਨ ਅਤੇ ਕਰੀਅਰ ਵਿੱਚ ਵੱਡੀ ਸਫਲਤਾ ਮਿਲ ਸਕਦੀ ਹੈ। ਜਿਵੇਂ ਹਰ ਜੀਨੀਅਸ ਕਰਦਾ ਹੈ, ਅਸੀਂ ਵੀ ਆਪਣੇ ਸੁਪਨਿਆਂ ਨੂੰ ਹਕੀਕਤ ਬਣਾ ਸਕਦੇ ਹਾਂ। ਸਿਰਫ ਇਨਸਾਨਾਂ ਕੋਲ ਹੀ ਉਹ ਸੁਪਨੇ ਅਤੇ ਇੱਛਾਵਾਂ ਹੁੰਦੀਆਂ ਹਨ ਜੋ ਸਾਡੇ ਦਿਮਾਗ ਤੇ ਰਾਜ ਕਰਦੀਆਂ ਹਨ। ਅਸੀਂ ਆਪਣੀ ਹਾਰ ਜਾਂ ਜਿੱਤ ਆਪ ਚੁਣ ਸਕਦੇ ਹਾਂ ਅਤੇ ਆਪਣੀ ਸੋਚਣ ਦੀ ਸ਼ਕਤੀ ਨਾਲ ਸਫਲਤਾ ਹਾਸਲ ਕਰ ਸਕਦੇ ਹਾਂ। ਸਫਲਤਾ ਦਾ ਰਾਹ ਸਾਡੇ ਸੁਪਨਿਆਂ ਤੋਂ ਹੀ ਸ਼ੁਰੂ ਹੁੰਦਾ ਹੈ। ਜਿਵੇਂ-ਜਿਵੇਂ ਤੁਸੀਂ ਇਹਨਾਂ ਕਦਮਾਂ ਤੇ ਅੱਗੇ ਵਧਦੇ ਜਾਓਗੇ, ਤੁਹਾਨੂੰ ਹੋਰ ਵੀ ਵਜ਼ੀਅਤ ਮਿਲਦੀ ਜਾਵੇਗੀ। ਆਪਣੀ ਸਫਲਤਾ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਖੁਦ ਨੂੰ ਅਤੇ ਹੋਰ ਲੋਕਾਂ ਨੂੰ ਸਮਝੋ। ਆਖਰ ਵਿੱਚ, ਇੱਕ ਸਫਲ ਵਿਅਕਤੀ ਹੀ ਨੇਚਰ ਦੇ ਕਾਨੂੰਨਾਂ ਅਤੇ ਖੁਸ਼ੀ ਦੇ ਅਸਲ ਤਰੀਕਿਆਂ ਨੂੰ ਸਮਝ ਸਕਦਾ ਹੈ। ਜੇਕਰ ਤੁਸੀਂ ਚਾਹੋ ਤਾਂ ਜਦੋਂ ਮਰਜ਼ੀ ਇਹਨਾਂ ਸਟੈਪਸ ਨੂੰ ਦੁਹਰਾ ਸਕਦੇ ਹੋ, ਤਾਂ ਜੋ ਆਪਣੇ ਮਾਨਸਿਕ ਉਤਸ਼ਾਹ ਦੇ ਉੱਚੇ ਪੱਧਰ ਤੇ ਪਹੁੰਚ ਸਕੋ। ਡਰ ਦੇ ਛੇ ਭੂਤ, ਤੁਹਾਡੀ ਤਕਦੀਰ ਦੇ ਅਸਲੀ ਦੁਸ਼ਮਣ। ਕੁਝ ਐਵੇਂ ਛੁਪੇ ਹੋਏ ਦੁਸ਼ਮਣ ਹੁੰਦੇ ਹਨ ਜੋ ਸਾਨੂੰ ਦੌਲਤਮੰਦ ਬਣਨ ਤੋਂ ਰੋਕਦੇ ਹਨ। ਇਹ ਦੁਸ਼ਮਣ ਹਨ ਅਸਮੰਜਸ, ਸ਼ੱਕ, ਚਿੰਤਾ ਅਤੇ ਨਕਾਰਾਤਮਕ ਵਿਚਾਰ। ਜੇਕਰ ਇਹਨਾਂ ਵਿੱਚੋਂ ਇੱਕ ਵੀ ਤੁਹਾਡੇ ਮਨ ਵਿੱਚ ਆ ਗਿਆ, ਤਾਂ ਬਾਕੀ ਆਪਣੇ ਆਪ ਆਉਂਦੇ ਜਾਣਗੇ। ਜਦ ਤੱਕ ਤੁਸੀਂ ਇਹਨਾਂ ਭੂਤਾਂ ਨਾਲ ਲੜ ਕੇ ਉਹਨਾਂ ਨੂੰ ਦੂਰ ਨਹੀਂ ਕਰਦੇ, ਉਹ ਤੁਹਾਨੂੰ ਹਰ ਪਲ ਤੰਗ ਕਰਦੇ ਰਹਿਣਗੇ। ਕਦੇ ਹਾਂ, ਕਦੇ ਨਾ, ਤੇ ਆਪਣੇ ਉੱਤੇ ਯਕੀਨ ਦੀ ਕਮੀ, ਇਹਨਾਂ ਚੀਜ਼ਾਂ ਨਾਲ ਇੱਕ ਅਣਜਾਣਾ ਡਰ ਪੈਦਾ ਹੋ ਜਾਂਦਾ ਹੈ। ਅਸੀਂ ਤੁਹਾਨੂੰ ਉਹਨਾਂ 6 ਮੁੱਖ ਡਰਾਂ ਦੇ ਨਾਮ ਦੱਸਣ ਜਾ ਰਹੇ ਹਾਂ ਜੋ ਤੁਹਾਡੀ ਤਕਦੀਰ 'ਚ ਸਭ ਤੋਂ ਵੱਡੀ ਰੁਕਾਵਟ ਬਣਦੇ ਹਨ। ਗਰੀਬੀ ਦਾ ਡਰ, ਆਲੋਚਨਾ ਦਾ ਡਰ, ਖਰਾਬ ਸਿਹਤ ਦਾ ਡਰ, ਪਿਆਰ ਗੁਆਉਣ ਦਾ ਡਰ, ਬੁਢਾਪੇ ਦਾ ਡਰ ਅਤੇ ਮੌਤ ਦਾ ਡਰ। ਇਹਨਾਂ ਵਿੱਚੋਂ ਹਰ ਇੱਕ ਡਰ ਸਾਡੀ ਯੋਗਤਾ ਨੂੰ ਘੱਟ ਕਰ ਦਿੰਦਾ ਹੈ ਤੇ ਸਾਨੂੰ ਇੱਕ ਹੱਦ ਵਿੱਚ ਬੰਨ੍ਹ ਦਿੰਦਾ ਹੈ। ਪਰ ਅਸਲ ਵਿੱਚ ਇਹ ਸਭ ਡਰ ਸਿਰਫ ਸਾਡੇ ਦਿਮਾਗ ਦੀ ਪੈਦਾਵਾਰ ਹੁੰਦੇ ਹਨ, ਹੋਰ ਕੁਝ ਵੀ ਨਹੀਂ। ਇਸ ਦਾ ਸਿੱਧਾ ਅਰਥ ਇਹ ਹੈ ਕਿ ਅਸੀਂ ਆਪਣੇ ਡਰ ਤੇ ਕਾਬੂ ਪਾ ਸਕਦੇ ਹਾਂ। ਇੱਕੋ ਇੱਕ ਚੀਜ਼ ਜਿਸ ਤੇ ਸਾਡਾ ਪੂਰਾ ਕਾਬੂ ਹੁੰਦਾ ਹੈ, ਉਹ ਹਨ ਸਾਡੇ ਵਿਚਾਰ। ਜਿਵੇਂ ਹੀ ਕੋਈ ਵਿਚਾਰ ਸਾਡੇ ਦਿਮਾਗ ਵਿੱਚ ਆਉਂਦਾ ਹੈ, ਉਹ ਤੁਰੰਤ ਅਸਲ ਹੋ ਸਕਦਾ ਹੈ। ਇਹੀ ਇਸ ਦੀ ਸਭ ਤੋਂ ਵੱਡੀ ਤਾਕਤ ਹੈ। ਜੋ ਵੀ ਵਿਚਾਰ ਸਾਡੇ ਦਿਮਾਗ ਵਿੱਚ ਚੱਲਦੇ ਹਨ, ਉਹ ਹੀ ਸਾਡੀ ਸੋਸ਼ਲ, ਪ੍ਰੋਫੈਸ਼ਨਲ ਅਤੇ ਫਾਈਨੈਂਸ਼ੀਅਲ ਈਅਰ ਬਣ ਜਾਂਦੇ ਹਨ। ਜੇਕਰ ਅਸੀਂ ਹਮੇਸ਼ਾ ਬਿਮਾਰੀ ਬਾਰੇ ਸੋਚਦੇ ਰਹੇ, ਤਾਂ ਅਸੀਂ ਅਸਲ ਵਿੱਚ ਬਿਮਾਰ ਹੋ ਸਕਦੇ ਹਾਂ। ਇਹ ਇੱਕ ਸਚਾਈ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਸਾਨੂੰ ਆਪਣੀ will power, ਇੱਛਾ ਸ਼ਕਤੀ ਮਜ਼ਬੂਤ ਬਣਾਉਣੀ ਚਾਹੀਦੀ ਹੈ। ਕੁਝ ਲੋਕ ਹੋਰ ਲੋਕਾਂ ਦੇ ਮੁਕਾਬਲੇ ਜ਼ਿਆਦਾ ਕਿਸਮਤ ਵਾਲੇ ਅਤੇ ਉੱਚੀ ਸੋਚ ਵਾਲੇ ਲੱਗਦੇ ਹਨ।
ਇਹ ਉਹਨਾਂ ਦੀ ਸੋਚ ਦੀ ਤਾਕਤ ਕਰਕੇ ਹੁੰਦਾ ਹੈ। ਜਦੋਂ ਕੋਈ ਵਿਅਕਤੀ ਆਪਣੇ ਆਪ ਨੂੰ ਲੱਕੀ ਅਤੇ ਵਧੀਆ ਸਮਝਦਾ ਹੈ, ਤਾਂ ਹੋਰ ਲੋਕ ਵੀ ਉਸ ਨੂੰ ਉਹੋ ਜਿਹਾ ਹੀ ਦੇਖਦੇ ਹਨ। ਜਿਵੇਂ ਅਸੀਂ ਸੋਚਦੇ ਹਾਂ, ਉਹੋ ਜਿਹੇ ਅਸੀਂ ਬਣ ਜਾਂਦੇ ਹਾਂ। ਜੇਕਰ ਕੋਈ ਤੁਹਾਡੀ ਆਲੋਚਨਾ ਕਰੇ, ਤਾਂ ਉਸ ਨੂੰ ਦਿਲ ਤੇ ਨਾ ਲਵੋ। ਆਪਣੀ will power ਨੂੰ ਆਲੋਚਨਾ ਦੇ ਕਾਰਨ ਕਮਜ਼ੋਰ ਨਾ ਹੋਣ ਦਿਓ। ਉਹਨਾਂ ਰਿਸ਼ਤੇਦਾਰਾਂ ਦੀ ਗੱਲਾਂ ਬਿਲਕੁਲ ਵੀ ਨਾ ਸੁਣੋ ਜੋ ਤੁਹਾਨੂੰ ਆਖਦੇ ਹਨ ਕਿ ਤੁਸੀਂ ਇਹ ਨਹੀਂ ਕਰ ਸਕਦੇ। ਇਹੋ ਜਿਹੀਆਂ ਗੱਲਾਂ ਸੁਣਨ ਨਾਲ ਤੁਹਾਡੀ ਇਮੇਜਿਨੇਸ਼ਨ ਤੇ ਵਿਸ਼ਵਾਸ ਦੋਵੇਂ ਕਮਜ਼ੋਰ ਹੋ ਜਾਣਗੇ। ਇਸੇ ਕਰਕੇ ਆਪਣੇ ਕੰਮ 'ਚ ਲੱਗੇ ਰਹੋ ਤਾਂ ਕਿ ਤੁਹਾਨੂੰ ਨਕਾਰਾਤਮਕ ਗੱਲਾਂ ਸੁਣਨ ਦਾ ਮੌਕਾ ਹੀ ਨਾ ਮਿਲੇ। ਆਪਣੇ ਦਿਮਾਗ ਦੇ ਸਾਰੇ ਦਰਵਾਜ਼ੇ ਉਹਨਾਂ ਲੋਕਾਂ ਲਈ ਬੰਦ ਕਰ ਦਿਓ ਜੋ ਤੁਹਾਨੂੰ ਹੌਸਲਾ ਟੁੱਟਣ ਤੇ ਮਜਬੂਰ ਕਰਦੇ ਹਨ। ਕਦੇ ਵੀ ਇਹ ਨਾ ਸੋਚੋ ਕਿ ਲੋਕ ਕੀ ਸੋਚਣਗੇ। ਬੁਢਾਪੇ ਅਤੇ ਮੌਤ ਦੀ ਸੱਚਾਈ ਨੂੰ ਸਵੀਕਾਰ ਕਰੋ, ਕਿਉਂਕਿ ਇਹ ਹਰ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਹੈ। ਜੇਕਰ ਤੁਸੀਂ ਪਿਆਰ ਗੁਆਉਣ ਤੋਂ ਡਰਦੇ ਹੋ, ਤਾਂ ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ। ਦੋਸਤੋ, ਜ਼ਿੰਦਗੀ ਵਿੱਚ ਐਸਾ ਕੁਝ ਵੀ ਨਹੀਂ ਜਿਸ ਦੀ ਤੁਸੀਂ ਚਿੰਤਾ ਕਰੋ। ਆਪਣੇ ਲਈ ਮਨ ਦੀ ਸ਼ਾਂਤੀ ਅਤੇ ਖੁਸ਼ੀ ਨੂੰ ਚੁਣੋ। ਦੋਸਤੋ, ਇਹੋ ਜਿਹੀਆਂ ਹੋਰ AUDIO BOOK SUMMARY ਸੁਣਨ ਲਈ ਇਸ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।